ਨੂੰ।
ਮੈਂ ਤਾਂ ਉਹ ਫੈਕਟਰੀ ਪੁੱਛਦਾ ਵੀ ਜਿੱਥੋਂ ਤੁਸੀਂ steroid ਚੱਕਦੇ ਹੋ।
ਕੋਸ਼ਿਸ਼ ਤੁਹਾਡੇ ਚੰਗੇ ਲਈ ਕੀਤੀ ਆ, ਚੰਗਾ ਕਰਦਾ ਰਹਾਂਗੇ। ਮਤਲਬ ਇਹੀ ਸਾਡੇ ਕੋਲ ਹੈਗਾ। ਅਸੀਂ ਘੋੜਿਆਂ ਨੂੰ ਪਿਆਰ ਕਰਦੇ ਹਾਂ, ਸਾਡਾ ਹੋਰ ਕੋਈ ਮਕਸਦ ਨਹੀਂ। ਦੇਖੋ,
ਤੇ ਊਂ ਉਹਨਾਂ ਨੂੰ ਖੁੱਲੀ ਛੁੱਟੀ ਆ ਸਾਰੇ ਸੱਜਣਾਂ ਨੂੰ, ਜਿਨ੍ਹਾਂ ਨੇ ਪਿਆਰ ਕਰਨਾ ਦਿਲ ਖੋਲ ਕੇ ਕਰੋ, ਜਿਨ੍ਹਾਂ ਨੇ ਨਫ਼ਰਤ ਕਰਨੀ ਆ ਉਹ ਵੀ ਦਿਲ ਖੋਲ ਕੇ ਕਰਿਓ। ਦਿਲ ਜਿਹੜਾ ਮਰਜ਼ੀ steroid ਚੱਕ ਕੇ ਲੈ ਜਿਓ, ਜਿਹੜਾ ਪਿਆ ਉੱਥੇ, ਜਿਹੜਾ ਮਰਜ਼ੀ ਦੇਖ ਕੇ ਜਿੰਨਾ ਮਰਜ਼ੀ ਪਵਾ ਲਿਓ।
ਮਰਜ਼ੀ ਆ ਕੇ ਵਿਜ਼ਿਟ ਕਰ ਸਕਦਾ, ਓਪਨਲੀ ਆ।
ਠੀਕ ਨੇ। ਦੇਬੀ ਦਾ ਸ਼ੇਅਰ ਇੱਕ ਕਹਿੰਦਾ, ਅਫਵਾਹਾਂ ਸੁਣ ਕੇ ਐਵੇਂ ਨਾ ਬਦਨਾਮ ਕਰੀ ਜਾ, ਦੇਬੀ ਨੂੰ ਸਮਝਣਾ ਹੈ ਤਾਂ ਮੁਲਾਕਾਤ ਕਰਕੇ ਵੇਖ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਜਿਵੇਂ ਕਿ ਆਪਾਂ ਪਹਿਲੀ ਵੀਡੀਓ 'ਚ ਜ਼ਿਕਰ ਕੀਤਾ ਸੀਗਾ ਵੀ ਆਪਾਂ ਸਨੀ ਨਾਲ ਫੀਡ ਬਾਰੇ ਜਿੰਨੇ ਵੀ ਵਹਿਮ ਭਰਮ ਨੇ ਉਹਨਾਂ ਦੀ ਸਾਰਿਆਂ ਦੀ ਗੱਲਬਾਤ ਕਰਾਂਗੇ, ਤੇ ਫੀਡ ਕਿੰਨੀ ਕੁ ਚੱਲਦੀ ਆ ਉਹਦੇ ਬਾਰੇ ਵੀ ਗੱਲ ਕਰਾਂਗੇ, ਤੇ ਫੀਡ 'ਚ ਕੀ ਨਵਾਂ ਲੈ ਕੇ ਆਏ ਨੇ ਤੇ ਕੀ ਸੁਧਾਰ ਕੀਤੇ ਨੇ ਉਹਦੇ ਸਾਰੇ ਬਾਰੇ ਸਨੀ ਤੋਂ ਡਿਟੇਲ 'ਚ ਗੱਲਬਾਤ ਕਰਨੀ ਆ। ਤੇ ਭਾਈ ਜਿਹੜੇ ਵਹਿਮ ਆਏ ਨੇ, ਠੀਕ ਆ, ਮੈਨੂੰ ਵੀ ਕਿਉਂਕਿ ਆਪਾਂ ਪਹਿਲਾਂ ਵੀ ਵੀਡੀਓ ਪਾਈ ਸੀ ਉਹਦੇ ਕਰਕੇ ਮੈਨੂੰ ਵੀ ਕਈ ਸੱਜਣਾਂ ਦੇ ਫੋਨ ਆਏ ਵੀ ਵੀਰ ਐਂ ਐਂ ਕਰਕੇ ਗੱਲ ਆ, ਕੁਛ ਕੁ ਮੈਂ ਦੱਸ ਦੂੰਗਾ ਤੇ ਕੁਛ ਕੁ ਤੁਹਾਨੂੰ ਪੁੱਛਦੇ ਆ ਵੀ ਕਿਹੜੇ ਕਿਹੜੇ ਵਹਿਮ ਨੇ ਜਿਹੜੇ ਫੀਡ ਪ੍ਰਤੀ ਪਾਏ ਜਾਂਦੇ ਨੇ।
ਵਹਿਮ ਡਾਕਟਰ ਸਾਹਿਬ ਗੱਲ ਕਰੀਏ,
ਸਭ ਤੋਂ ਪਹਿਲਾਂ ਤਾਂ ਜਿਹੜਾ ਸੀਗਾ ਸੀਡੋਸਾਈਸਿਸ ਦਾ।
ਹਾਂ, ਮੈਂ ਵਹਿਮ ਦੀ ਗੱਲ ਕਰ ਸਕਦਾ।
ਹਾਂ,
ਪਹਿਲੀ ਗੱਲ ਤਾਂ ਵਹਿਮ ਦਾ ਕੋਈ ਵੀ ਇਲਾਜ ਨਹੀਂ।
ਨਹੀਂ ਜਿੰਨਾ ਮੈਂ ਵਹਿਮ ਨਹੀਂ ਕਹਿ ਸਕਦਾ ਉਹਨੂੰ, ਆਪਾਂ ਇਹ ਕਹਿੰਦੇ ਆ ਵੀ ਕਿਹੜੇ ਕਿਹੜੇ ਲੋਕ ਨੇ ਜਿਹੜੇ ਤੁਹਾਨੂੰ ਸੁਧਾਰ ਕਰਨ ਦੇ ਵਿੱਚ ਮਤਲਬ ਮੋਟੀਵੇਟ ਕਰ ਰਹੇ ਨੇ, ਹੈਲਪ ਕਰ ਰਹੇ ਨੇ।
ਹਾਂ, ਹੈਲਪ ਕਰ ਰਹੇ, ਮੋਟੀਵੇਟ ਕਰ ਰਹੇ। ਹਾਂ, ਉਹ ਸਾਨੂੰ ਮਤਲਬ ਜੇ ਸਾਨੂੰ ਉਹਨਾਂ ਨੂੰ ਲੱਗਦਾ ਜਾਂ ਉਹ ਸਾਨੂੰ ਕੁਐਸਚਨ ਕਰਦੇ, ਉਹ ਸਾਨੂੰ ਬਹੁਤ ਵਧੀਆ ਰਿਸਪੌਂਸ ਦੇ ਰਹੇ ਨੇ।
ਹਾਂ
ਮੈਂ ਉਹਨਾਂ ਦਾ ਸ਼ੁਕਰਗੁਜ਼ਾਰ ਹਾਂ ਜੀ, ਹੈ ਨਾ, ਵੀ ਉਹ ਸਾਨੂੰ ਜੇ ਉਹ ਵਿਚਾਰੇ ਪੁੱਛਦੇ ਨੇ, ਜੇ ਉਹ ਡਾਊਟਫੁੱਲ ਨੇ ਤਾਂ ਉਹਨਾਂ ਨੂੰ ਪੁੱਛਣਾ ਚਾਹੀਦਾ ਡਾਇਰੈਕਟਲੀ ਮੈਨੂੰ ਫੋਨ ਕਰਕੇ।
ਹਾਂ, ਬਿਲਕੁਲ ਬਿਲਕੁਲ। ਹੂੰ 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 ਹੂੰ
ਪਹਿਲਾਂ ਤਾਂ ਆਪਾਂ ਇਸੇ ਗੱਲ 'ਤੇ ਕਰਦੇ ਹਾਂ
ਹਾਂ, ਸੀਡੋਸਾਈਸਿਸ ਕਹਿੰਦੇ, ਪੀ ਸਾਇਲੈਂਟ ਰਹਿੰਦਾ,
ਸੀਡੋਸਾਈਸਿਸ 'ਤੇ। ਹਾਂ, ਵੀ ਇਹਦੇ ਵਿੱਚ ਬੜਾ ਲੋਕ ਵਹਿਮ ਕਰਦੇ ਨੇ ਵੀ ਘੋੜੀ ਅੰਦਰ ਬੱਚਾ ਰੱਖਦੀ ਆ, ਮਤਲਬ ਫਾਲਸ ਪ੍ਰੈਗਨੈਂਸੀ ਕਹਿ ਲਓ, ਵੀ ਇਹਨੂੰ ਸ਼ਾਰਟ ਫਾਰਮ 'ਚ ਕਹਿ ਲਈਏ ਆਪਾਂ ਨਾ, ਇੰਨਾ ਉਹਦੇ ਹਾਂ, ਫਾਲਸ ਪ੍ਰੈਗਨੈਂਸੀ ਕਹਿ ਦਿੰਦੇ ਇਹਨੂੰ।
ਫਾਲਸ ਪ੍ਰੈਗਨੈਂਸੀ ਕਹਿ ਸਕਦੇ ਹਾਂ। ਹਾਂ, ਉਹਨੂੰ ਐਕਸਪਲੇਨ ਮੈਂ ਕਰ ਦੂੰ। ਚਲੋ ਮੈਂ ਗੱਲ ਪੂਰੀ ਕਰ ਦਿੰਦਾ।
ਤੁਸੀਂ ਗੱਲ ਪੂਰੀ ਕਰ ਦਿਓ ਫਿਰ ਮੈਂ
ਜਿਹੜੀ ਸੀਡੋਸਾਈਸਿਸ ਦੀ ਪ੍ਰੋਬਲਮ ਆ, ਜਿਹਨੂੰ ਆਮ ਭਾਸ਼ਾ 'ਚ ਕਿਹਾ ਜਾਂਦਾ ਵੀ ਬੱਚਾ ਖੋਰ ਗਈ ਘੋੜੀ, ਉਹ ਕੀ ਸੀਨ ਆ, ਇੱਕ ਜਿਹੜਾ ਸਿਲੇ 'ਚ ਘੋੜੀ ਮਿਲਾਈ ਜਾਂਦੀ ਆ ਉਹਦੇ ਵਿੱਚ 50-50% ਚਾਂਸ ਹੁੰਦੇ ਨੇ। ਤੇ ਸਿਲੇ 'ਚ ਪਹਿਲੀ ਗੱਲ ਤਾਂ ਕਦੇ ਘੋੜੀ ਮਿਲਾਉਣੀ ਨਹੀਂ ਚਾਹੀਦੀ, ਮਤਲਬ ਜਿੰਨੀ ਕੁ ਮੇਰੀ ਸਮਝ ਆ ਉਹ ਮੈਂ ਤੁਹਾਨੂੰ ਦੱਸ ਦਿੰਦਾ ਵੀ ਮੈਂ ਕੀ ਸੋਚਿਆ ਉਹਦੇ 'ਚ। ਪਹਿਲਾਂ ਤਾਂ ਇੱਕ ਤਾਂ ਉਹਨੇ ਬੱਚੇ ਨੂੰ ਜਨਮ ਦੇਤਾ, ਠੀਕ ਆ, ਉਹ ਉਹਦਾ ਦੁੱਧ ਪੀ ਰਿਹਾ, ਜਿੰਨਾ ਘੋੜੀ ਨਿਊਟ੍ਰੀਸ਼ਨ ਲੈਂਦੀ ਆ ਓਨਾ ਹੀ ਦੁੱਧ ਰਾਹੀਂ ਬੱਚੇ ਨੂੰ ਜਾਂਦਾ। ਪਹਿਲਾਂ ਉਹਦੀ ਬਾਡੀ ਨੂੰ ਡਬਲ ਪ੍ਰੋਡਿਊਸ ਕਰਨਾ ਪੈ ਗਿਆ, ਤੀਜਾ ਤੁਸੀਂ ਉਹਦੇ ਪੇਟ 'ਚ ਰੱਖਤਾ, ਫਿਰ ਉਹਨੂੰ ਖੁਰਾਕ ਨਹੀਂ ਜਾਂਦੀ। ਉਹ ਇੱਕ ਵਾਰੀ ਪ੍ਰੈਗਨੈਂਟ ਹੋ ਜਾਂਦੀ ਆ, ਉਦੋਂ ਬਾਅਦ ਬੱਚਾ ਗਰੋਥ ਨਹੀਂ ਕਰਦਾ। ਤੁਸੀਂ ਉਹਨੂੰ ਚੈੱਕ ਕਰਾਉਂਦੇ ਹੋ, ਡਾਕਟਰ ਕਹਿ ਦਿੰਦਾ ਪ੍ਰੈਗਨੈਂਟ ਆ, ਪਰ ਥੋੜ੍ਹੇ ਟਾਈਮ ਬਾਅਦ ਕੀ ਹੁੰਦਾ, 3 ਮਹੀਨੇ ਬਾਅਦ, 2.5 4 ਮਹੀਨੇ ਬਾਅਦ ਕਿਸੇ ਵੀ ਤਰ੍ਹਾਂ ਦਾ ਜਿਹੜੀ ਉਹ ਪ੍ਰੈਗਨੈਂਸੀ ਆ ਉਹ ਟਰਮੀਨੇਟ ਹੋ ਜਾਂਦੀ ਆ, ਭਾਵ ਖਤਮ ਹੋ ਜਾਂਦਾ ਬੱਚਾ। ਤੇ ਇੱਕ ਇਹਦੇ 'ਚ ਹੋਰ ਚੀਜ਼ ਆਉਂਦੀ ਆ, ਕਈ ਘੋੜੀਆਂ ਕੀ ਨੇ ਮਤਲਬ ਪ੍ਰੈਗਨੈਂਟ ਹੋ ਗਈਆਂ, ਉਹ ਮੈਂ ਜਾਣਦਾ ਵੀ ਆ ਕਿਹੜੀਆਂ ਕਿਹੜੀਆਂ ਘੋੜੀਆਂ ਨੇ, ਮੈਨੂੰ ਐਗਜ਼ੈਕਟ ਪਤਾ ਕਿੱਥੇ ਖੜੀਆਂ ਨੇ ਉਹ। ਉਹ ਘੋੜੀਆਂ ਕੀ ਨੇ, ਪ੍ਰੈਗਨੈਂਟ ਹੋ ਗਈਆਂ, 4-5 ਮਹੀਨੇ ਤੱਕ ਪ੍ਰੈਗਨੈਂਟ ਰਹਿੰਦੀਆਂ ਨੇ, ਪਰ ਉਹ ਨਾਲ ਹੀਟ ਮਾਰੀ ਜਾਂਦੀਆਂ ਨੇ।
ਹੀਟ ਮਾਰੀ ਜਾਂਦੀਆਂ ਨੇ, 4-5 ਮਹੀਨੇ ਤੱਕ ਉਹ ਬੱਚਾ ਗਰੋਥ ਕਰਦਾ। 4-5 ਮਹੀਨੇ ਦਾ ਬੱਚਾ ਕਾਟੋਕ ਜਿੰਨਾ ਹੁੰਦਾ, ਮਤਲਬ ਥੋੜ੍ਹਾ ਜਿਹਾ ਵੱਡਾ ਲਾ ਲਓ, ਨਿਉਲੇ ਜਿੱਡਾ ਲਾ ਲਓ, ਪਰ ਉਹ ਉੱਥੇ ਹੀ ਰੁਕ ਜਾਂਦਾ। ਫਿਰ ਉਦੋਂ ਬਾਅਦ ਹੌਲੀ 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 ਉਹ ਬੱਚਾ ਉਦੋਂ ਬਾਅਦ ਗਰੋਥ ਨਹੀਂ ਕਰਦਾ। ਫਿਰ ਉਹ ਬੱਚਾ ਜਦੋਂ ਨਹੀਂ ਗਰੋਥ ਕਰਦਾ, ਅੰਦਰ ਡੈੱਡ ਹੋ ਕੇ ਗਲਣਾ ਸ਼ੁਰੂ ਹੋ ਜਾਂਦਾ। ਫਿਰ ਜਦੋਂ 9-10 ਮਹੀਨੇ ਪੂਰੇ ਹੋ ਜਾਂਦੇ ਆ, ਘੋੜੀ ਮਤਲਬ ਪਾਇਓਮੈਟਰਾ ਸ਼ੋਅ ਕਰਦੀ ਆ, ਪਸ ਮਾਰਦੀ ਆ, ਤੇ ਉਹ ਬੱਚਾ ਜਿਹੜਾ ਗਲ ਕੇ ਬਾਹਰ ਆ ਜਾਂਦਾ। ਤੇ ਇਹਦੇ ਲਈ ਸੀਡੋਸਾਈਸਿਸ ਲਈ ਕੋਈ ਵੀ ਇੱਕ ਸਪੈਸੀਫਿਕ ਕਾਜ਼ ਆ ਜਿਹੜਾ ਜਾਂ ਕਾਰਨ ਆ, ਉਹ ਜ਼ਿੰਮੇਵਾਰ ਨਹੀਂ ਹੈਗਾ। ਇਹਦੇ ਪਿੱਛੇ ਬਹੁਤ ਸਾਰੇ ਕਾਰਨ ਹੋ ਸਕਦੇ ਨੇ। Lack of releasing progesterone, ਤੇ ਜਿਹੜੀ ਘੋੜੀ ਦੇ ਪ੍ਰੋਜੈਸਟੋਨ ਘੱਟ ਰਿਲੀਜ਼ ਹੁੰਦਾ, ਉੱਥੇ ਵੀ ਪ੍ਰੈਗਨੈਂਸੀ ਟਰਮੀਨੇਟ ਹੋ ਜਾਂਦੀ ਆ, ਖਰਾਬ ਹੋ ਜਾਂਦੀ ਆ। ਤੇ ਇਹਦੇ ਲਈ ਕੋਈ ਫੀਡ, ਕਿਸੇ ਫੀਡ ਨੂੰ ਜਾਂ ਕਿਸੇ ਸਪੈਸੀਫਿਕ ਕਾਜ਼ ਨੂੰ ਤੁਸੀਂ ਉਹਦੇ ਵਿੱਚ ਕਾਊਂਟ ਨਹੀਂ ਕਰ ਸਕਦੇ, ਠੀਕ ਆ। ਸੀਡੋਸਾਈਸਿਸ ਕਿਸੇ ਵੀ ਕਾਰਨ ਕਰਕੇ ਹੋ ਸਕਦਾ, ਜਾਂ ਕਈ ਵਾਰ ਆ ਜਾ ਲਿਆ ਲਿਆ ਚਾਹ, ਕੋਈ ਚੱਕਰ ਨਹੀਂ ਪੁੱਤ। ਇਹਦੇ 'ਚ ਬਹੁਤ ਸਾਰੇ ਕਾਰਨ ਨੇ, ਕੋਈ ਇੱਕ ਕਾਰਨ ਨੂੰ ਤੁਸੀਂ ਇਹਦੇ 'ਚ ਜ਼ਿੰਮੇਵਾਰ ਨਹੀਂ ਠਹਿਰਾ ਸਕਦੇ। ਇਹ ਪੁਆਇੰਟ ਹੋ ਗਿਆ ਫੀਡ ਵਾਲਾ ਕਲੀਅਰ ਵੀ ਇਹ 'ਚ ਫੀਡ ਦਾ ਕੋਈ ਰੋਲ ਨਹੀਂ, ਠੀਕ ਹੈ ਜੀ।
ਹੂੰ ਹੂੰ
ਤੇ ਉਦੋਂ ਅੱਗੇ ਆ ਜਾਓ, ਤੇ ਫਿਰ ਅਗਲਾ ਵਹਿਮ ਸਨੀ ਸਟੀਰੋਇਡ ਵਾਲਾ, ਉਹ ਦੱਸ ਭਾਈ, ਉਹ ਇੰਨਾ ਸਸਤਾ ਕਿੱਥੋਂ ਲੈ ਕੇ ਆਉਣਾ ਤੂੰ? ਮੈਂ ਨਾ ਕਿਸੇ ਜਿੰਮ ਵਾਲੇ ਬੰਦੇ ਨਾਲ ਗੱਲ ਕਰੀ ਵੀ ਬਾਈ ਸਟੀਰੋਇਡ ਵੀ ਕਿੰਨਾ ਕੁ ਖਰਚਾ ਆ ਜਾਂਦਾ, ਉਹ ਕਹਿੰਦੇ ਵੀ ਲੱਖ ਕੁ ਰੁਪਈਆ ਮਹੀਨੇ ਦਾ ਆ ਜਾਂਦਾ।
ਹਾਂ ਹਾਂ ਹਾਂ।
ਤੂੰ ਯਾਰ ਚਾਰ ਬੰਦੇ ਦਾ, ਘੋੜੇ ਦਾ 5 ਗੁਣਾ ਵੱਧ ਹੁੰਦਾ, ਘੋੜੇ ਦੀ ਬਾਡੀ weight 5 ਗੁਣਾ ਜ਼ਿਆਦਾ ਆ, ਤੇ ਤੂੰ ਇੰਨਾ ਸਸਤਾ ਕਿੱਥੋਂ ਚੱਕਦਾ ਥੋਕ 'ਚ ਹੈਂ?
ਬੰਦੇ ਬੰਦੇ ਦਾ 5 ਗੁਣਾ ਜ਼ਿਆਦਾ ਹੁੰਦਾ, 5 ਗੁਣਾ ਜ਼ਿਆਦਾ ਜੀ। ਹਾਂਜੀ, ਬਸ ਇਹ ਡਾਕਟਰ ਸਾਹਿਬ ਦੇਖੋ ਜੀ ਨੇ ਇੱਕ ਮੇਰੇ ਕੋਲ ਨਾ ਕਾਲ ਆਈ, ਕਹਿੰਦਾ ਭਾਜੀ ਮੈਨੂੰ ਨਾ ਤੁਹਾਡੀ ਫੀਡ ਪਾਉਂਦਾ ਸੀਗਾ, ਮੇਰੀ ਕਿਸੇ ਨੇ ਬੰਦ ਕਰਵਾਤੀ।
ਹੂੰ ਹੂੰ
ਮੈਂ ਜੀ ਕਾਰਨ? ਕਹਿੰਦਾ ਉਹ ਕਹਿੰਦਾ ਯਾਰ ਉਹ 'ਚ ਸਟੀਰੋਇਡ ਪਾਉਂਦੇ ਆ।
ਓਕੇ।
ਕਹਿੰਦਾ ਮੇਰਾ ਵਛੇਰਾ ਤਿਆਰ ਨਾ ਹੋਇਆ, ਇੱਕੋ ਪਿੰਡ ਦਾ ਬੰਦਾ ਸੀ, ਇੱਕੋ ਪਿੰਡ ਦੇ ਦੋ ਬੰਦੇ ਸੀ, ਠੀਕ ਹੈ।
ਹੂੰ ਹੂੰ ਹੂੰ
ਕਹਿੰਦਾ ਯਾਰ ਮੇਰਾ ਵਛੇਰਾ ਤਿਆਰ ਨਾ ਹੋਇਆ, ਘਰੇ ਦਾਣੇ 'ਚ ਨਿਊਟ੍ਰੀਸ਼ਨ ਪੂਰੀ ਨਾ ਹੋਈ, ਅਤੇ ਕਹਿੰਦਾ ਵੀ ਉਹ ਕਮਜ਼ੋਰ ਰਹਿ ਗਿਆ।
ਹੂੰ
ਅਤੇ ਕਹਿੰਦਾ ਦੂਜਾ ਵਛੇਰਾ ਕਹਿੰਦਾ ਉਹਨਾਂ ਦੇ ਘਰੇ ਤਿਆਰ।
ਹੂੰ ਹੂੰ
ਕਹਿੰਦਾ ਇੱਕ ਦਿਨ ਕਹਿੰਦਾ ਮੈਂ ਘਰੇ ਗਿਆ ਸਰਦੀਆਂ 'ਚ, ਗਰਮੀਆਂ ਦੀ ਗੱਲ ਸੀ, ਕਹਿੰਦਾ ਜਦੋਂ ਉਹਨੇ ਬੰਦ ਕਰਾਈ, ਅਤੇ ਕਹਿੰਦਾ ਮੈਂ ਘਰੇ ਗਿਆ ਸਰਦੀਆਂ ਦੇ ਵਿੱਚ, ਅਤੇ ਕਹਿੰਦਾ ਉਦੋਂ ਜਦ ਦੇਖੇ ਪੱਲੜ ਕਹਿੰਦਾ ਸਾਰੇ Ashav ਫੀਡ ਦੇ ਬਣੇ ਹੋਏ।
ਹੂੰ ਅੱਛਾ। ਹਾਂ ਹਾਂ ਓਕੇ।
ਕਹਿੰਦਾ ਯਾਰ ਮੈਂ ਉਹਨੂੰ ਕਿਹਾ ਵੀ ਤੇਰੇ ਕੋਲ ਆਹ ਪੱਲੜ ਇੰਨੇ Ashav ਫੀਡ ਦੇ ਬਣਾਏ ਹੋਏ ਨੇ, ਵੀ ਤੂੰ ਤਾਂ ਪਾਉਂਦਾ ਨਹੀਂ ਜੀ।
ਹੂੰ
ਨਹੀਂ ਨਹੀਂ, ਕਹਿੰਦਾ ਪਾ ਲਈਦੇ ਆ।
ਬਾਰਦਾਨਾ ਚੱਕ ਲਿਆ ਹੋਊਗਾ।
ਨਹੀਂ ਨਹੀਂ, ਪਾ ਲਈਦੀ ਆ, ਉਹ ਜਿਹੜੀ ਫੀਡ ਜਾਂਦੀ ਆ ਥੈਲੇ ਦਾ ਬਣ ਜਾਂਦਾ, ਪਤਾ ਲੱਗ ਜਾਂਦਾ।
ਅੱਛਾ। ਹਾਂ, ਨਹੀਂ ਇੱਕ ਥੈਲਾ ਵੀ ਤੁਹਾਡਾ ਸੋਹਣਾ ਯਾਰ, ਉਹ ਗਾਹਾਂ ਜੇ ਉਹਦਾ ਪੱਲੜ ਜਿਹਾ ਬਣਾਇਆ ਹੋਇਆ ਨਾ, ਵਧੀਆ ਲੱਗਦਾ ਉਹ।
ਖੈਰ
ਮੈਨੂੰ ਦਈ ਐ ਖਾਲੀ ਦੇ ਦੀ ਚਾਹੇ ਪੰਜ ਚਾਰ।
ਨਾ ਨਾ ਨਾ, ਖੈਰ ਕੁਆਲਿਟੀ ਡਾਕਟਰ ਸਾਹਿਬ, ਵਰਡ ਜਿਹੜੇ ਨਾ ਲੋਕਾਂ ਦੀ ਵਰਡਿੰਗ ਨਾਲ ਕੁਛ ਮੈਟਰ ਨਹੀਂ ਕਰਦਾ।
ਹਾਂ। ਉਹ ਮੈਟਰ ਮਤਲਬ ਮੈਨੂੰ ਤਾਂ ਲੱਗਦਾ ਉਹ ਚੰਗੀ ਚੀਜ਼ ਹੁੰਦੀ ਆ ਉਹ।
ਮੈਂ ਤਾਂ ਕਹਿੰਦਾ ਜੀ ਜੇ ਕੋਈ ਬੰਦਾ ਇਸ ਚੀਜ਼ ਨੂੰ ਪ੍ਰੂਵ ਕਰ ਦੇਵੇ, ਨਹੀਂ ਨਹੀਂ, ਚਲੋ ਚੰਗੀ ਮਾੜੀ ਅਲੱਗ ਮੈਟਰ ਆ, ਚਲੋ ਆਪਾਂ ਜੇ ਬੰਦਾ ਕੋਈ ਇਸ ਚੀਜ਼ ਨੂੰ ਪ੍ਰੂਫ ਕਰ ਦੇਵੇ ਲੈਣ ਦੇਣ ਹੋਊਗਾ ਜੀ, ਜੋ ਕਹੇਂਗੇ ਉਹ ਦਵਾਂਗੇ।
ਹੂੰ ਹੂੰ ਹੂੰ।
ਵੀ ਸਾਡੀ ਫੀਡ 'ਚ ਕੋਈ steroid ਸਾਬਤ ਕਰ ਦੇਵੇ ਔਰ ਸੈਂਪਲ ਭਰ ਕੇ ਫੈਕਟਰੀ ਦੇ ਅੰਦਰੋਂ, ਠੀਕ ਹੈ ਨਾ, ਫੈਕਟਰੀ ਹਾਂਜੀ।
ਹਾਂ। ਹੂੰ ਹੂੰ। ਤੇ ਫਿਰ ਇੱਕ ਗੱਲ ਹੋਰ ਦੱਸੋ ਯਾਰ, ਤੁਹਾਡੇ ਲਈ ਇੰਨੇ ਵਹਿਮ ਕ੍ਰੀਏਟ ਕਰਦੇ ਨੇ, ਤੁਸੀਂ ਕਿਸੇ ਫੀਡ ਨੂੰ ਕਿਉਂ ਨਹੀਂ ਮਾੜਾ ਕਹਿੰਦੇ?
ਸਾਨੂੰ ਲੋੜ ਕੀ ਹੈ? ਸਾਡੇ ਕੋਲ ਟਾਈਮ ਹੀ ਨਹੀਂ ਡਾਕਟਰ ਸਾਹਿਬ।
ਅੱਛਾ, ਵੀ ਮਤਲਬ ਉਹਨਾਂ ਦੀ ਤੁਹਾਡੇ ਨਾਲ ਰੇਸ ਆ, ਤੁਹਾਡੀ ਉਹਨਾਂ ਨਾਲ ਨਹੀਂ।
ਸਾਡੀ ਕਿਸੇ ਨਾਲ ਨਹੀਂ ਇੱਥੇ ਰੇਸ ਹੈਗੀ।
ਹਾਂ
ਸਾਡੇ ਕੋਲ ਟਾਈਮ ਨਹੀਂ, ਸਾਡੇ ਕੋਲ ਡਬਲ ਟਾਈਮ ਤਿੰਨ ਸ਼ਿਫਟਾਂ ਲੱਗ ਕੇ ਵੀ ਫੀਡ ਪੂਰੀ ਨਹੀਂ ਹੋ ਰਹੀ ਜੀ। ਸਾਡੇ ਕੋਲ ਫਿਰ ਵੀ 15-15 ਦਿਨ ਦੀ ਵੇਟਿੰਗ ਚੱਲ ਰਹੀ ਹੈ।
ਅੱਛਾ।
ਤੁਸੀਂ ਸਾਡੇ ਡੀਲਰਾਂ ਦਾ ਹਾਲ ਪੁੱਛੋ, ਜਿਹੜੇ ਲੋਕ ਪਾ ਰਹੇ ਨੇ ਉਹਨਾਂ ਨੂੰ ਪੁੱਛੋ ਵੀ ਕਿੰਨੇ ਪਰੇਸ਼ਾਨ ਹੁੰਦੇ ਨੇ ਉਹ।
ਹੂੰ ਹੂੰ। ਕਿੰਨੇ ਪਰੇਸ਼ਾਨ।
ਹੁਣ ਅਸੀਂ ਮਸ਼ੀਨਰੀ ਵੀ ਨਵੀਂ ਐਡ ਔਨ ਕਰ ਲਈ, ਸਾਡੇ ਕੋਲ ਹਲੇ ਵੀ ਸਟੱਫ ਨਹੀਂ ਪੂਰਾ ਹੋ ਰਿਹਾ।
ਹਾਂ।
ਅਤੇ ਅਸੀਂ ਕਿਸੇ ਨਾਲ ਕਿਉਂ ਬਹਿਸਣਾ ਡਾਕਟਰ ਸਾਹਿਬ?
ਬਿਲਕੁਲ ਬਿਲਕੁਲ। ਸਹੀ ਗੱਲ ਆ।
ਅਸੀਂ ਕਿਸੇ ਨਾਲ ਵੀ ਨਹੀਂ ਬਹਿਸਣਾ ਇਸ ਗੱਲ ਦੇ ਉੱਤੇ, ਠੀਕ ਆ।
ਹੂੰ
ਉਹ ਜਿੰਨੇ ਇਹੋ ਜਿਹੇ ਬੰਦੇ ਹੁੰਦੇ ਸਾਡੀ ਪ੍ਰਮੋਸ਼ਨ ਕਰ ਰਹੇ ਨੇ, ਸਾਨੂੰ ਬੜੀ ਖੁਸ਼ੀ ਮਿਲਦੀ ਆ।
ਹੂੰ।
ਹੋਰ ਕੋਈ ਸਨੀ ਨੂੰ ਜਾਣੇ ਨਾ ਜਾਣੇ, ਸਨੀ ਨੂੰ ਫੀਡ ਦੇ ਨਾਮ 'ਤੇ ਸਾਰੀ ਦੁਨੀਆ ਜਾਣਨ ਲੱਗ ਗਈ।
steroid ਨਾਲ ਵੀ ਜਾਣਦੇ ਆ।
ਐਂ ਕਹਿ ਲਓ steroid ਨਾਲ ਵੀ ਜਾਣਦੇ, ਕੀ ਫਰਕ ਪੈਂਦਾ।
ਤੇ ਇੱਕ ਚੀਜ਼ ਮੈਂ ਤੈਨੂੰ ਹੋਰ ਦੱਸਦਾ, ਇੱਕ ਸੱਜਣ ਦਾ ਮੈਨੂੰ ਫੋਨ ਆਇਆ, ਬਹੁਤ ਪਿਆਰਾ ਸੱਜਣ ਆ ਮੇਰਾ, ਚਲੋ ਆਪਾਂ ਨਾਂ ਤਾਂ ਨਹੀਂ ਲੈਂਦੇ।
ਹਾਂਜੀ ਹਾਂਜੀ।
ਉਹ ਮੈਨੂੰ ਕਹਿੰਦਾ ਜੀ ਮੈਨੂੰ ਵੀ ਇੱਕ ਵਹਿਮ ਪੈ ਗਿਆ। ਮੈਂ ਕਿਹਾ ਵੀ ਕੀ ਗੱਲ ਦਾ? ਕਹਿੰਦਾ ਮੈਂ ਆਪਦਾ ਜਾਨਵਰ ਤਿਆਰ ਕਰਦਾ ਸੀ, ਹੁਣ ਮੇਰੇ ਐਗਜੈਕਟ ਯਾਦ ਨਹੀਂ ਵਛੇਰਾ ਜਾਂ ਵਛੇਰੀ, ਵੀ ਮੈਂ ਉਹਨੂੰ Ashav ਫੀਡ ਪਾਉਂਦਾ ਵੀ ਉਹ ਬਹੁਤ ਤਿਆਰ ਹੋ ਗਿਆ, ਪਰ ਕਹਿੰਦਾ ਮੈਨੂੰ ਕਿਸੇ ਬੰਦੇ ਨੇ ਕਿਹਾ ਵੀ ਜਿੱਦਣ ਇਹ ਬੰਦ ਕਰਤੀ ਵੀ ਮੁੜ ਕੇ ਰਾਜੀ ਨਹੀਂ ਹੁੰਦਾ।
ਹੂੰ ਹੂੰ ਹੂੰ।
ਮੈਂ ਕਿਹਾ ਵੀ ਫਿਰ ਤੂੰ ਬੰਦ ਹੀ ਨਾ ਕਰ। ਕਹਿੰਦਾ ਜੀ ਵੀ ਬੰਦ ਤਾਂ ਨਹੀਂ ਕਰਦੇ, ਵੀ ਫਿਰ ਇਹ ਗੱਲ ਕਿਉਂ? ਮੈਂ ਕਿਹਾ ਵੀ ਗੱਲ ਇਹ ਤਾਂ ਵੀ ਭਾਈ ਜੇ ਹੁਣ ਤੈਨੂੰ ਨਿਊਟ੍ਰੀਸ਼ਨ ਪੂਰੀ ਮਿਲ ਰਹੀ ਹੈ ਉਹਨੂੰ, ਉਦੋਂ ਬਾਅਦ ਤੂੰ ਉਹਨੂੰ ਚੋਕਰ ਤੇ ਲੈ ਕੇ ਆਏਂਗਾ, ਉਹ ਕਿਵੇਂ ਰਾਜੀ ਹੋਊਗਾ?
ਹੋ ਹੀ ਨਹੀਂ ਸਕਦਾ ਜੀ, ਨਹੀਂ ਹੋ ਸਕਦਾ।
ਹੋ ਨਹੀਂ ਨਾ ਸਕਦਾ। ਜੇ ਹੁਣ ਮੰਨ ਲਾ ਇੱਕ ਪਹਿਲਵਾਨ ਆ ਤੇ ਉਹਨੂੰ ਮਤਲਬ ਖੁਰਾਕ ਤੋਂ, ਕਾਜੂ ਬਦਾਮਾਂ ਤੋਂ, ਸਾਰੇ ਕਾਸੇ ਤੋਂ ਹਟਾ ਕੇ ਜੇ ਉਹਨੂੰ ਆਪਾਂ ਮੰਨ ਕੇ ਸੁੱਕੀਆਂ ਰੋਟੀਆਂ ਤੇ ਕਰ ਦਈਏ, ਫਿਰ ਉਹ ਰਾਜੀ ਕਾਹਦੇ ਨਾਲ ਹੋਊਗਾ ਉਹ,
ਓਬਵੀਅਸਲੀ ਓਬਵੀਅਸ, ਕੋਈ ਇਹ 'ਚ ਕੋਈ ਦੋ ਰਾਏ ਨਹੀਂ।
ਹੈ ਨਾ? ਫਿਰ ਮੈਂ ਉਹਨੂੰ ਸਮਝਾਈ ਗੱਲ, ਮੈਂ ਕਿਹਾ ਵੀ ਸੱਜਣਾ ਵੀ ਜਿਹੜਾ ਤੇਰੇ ਮਨ 'ਚ ਡਾਊਟ ਹੈ ਨਾ steroid ਵਾਲਾ, ਮੈਂ ਕਿਹਾ ਤੈਨੂੰ ਕਿੰਨੇ ਦਾ ਕੁਆਂਟਲ ਪੈਂਦਾ?
ਹੁਣ
4500 ਦਾ, 5000 ਦਾ, 6000 ਦਾ? ਕਹਿੰਦਾ ਹਾਂ। ਮੈਂ ਕਿਹਾ ਫਿਰ ਐਂ ਤਾਂ ਉਹ ਕਰਦੇ ਨਹੀਂ ਵੀ ਅੱਜ ਤੈਨੂੰ ਥੈਲਾ ਦੇਤਾ ਉਹਨਾਂ ਨੇ 2500 ਦਾ, ਵੀ ਅਗਲੀ ਵਾਰ ਕਹਿਣਗੇ ਵੀ ਹੁਣ ਤੇਰਾ ਰਾਜੀ ਹੋ ਗਿਆ, ਹੁਣ ਤਾਂ ਅਸੀਂ 10,000 ਦਾ ਦੇਵਾਂਗੇ।
ਹੂੰ
ਮੈਂ ਕਿਹਾ ਤੈਨੂੰ 2500 'ਚ ਸਾਰੀ ਉਮਰ ਰਾਜੀ ਕਰੀ ਜਾਂਦੇ ਨੇ ਉਹ, ਫਿਰ ਤੂੰ ਪਾਈ ਚੱਲ, ਨਾਲੇ ਤੈਨੂੰ steroid ਮਿਲੀ ਜਾਂਦਾ। ਫਿਰ ਉਹਦੇ ਦਿਮਾਗ 'ਚ ਗੱਲ ਬੈਠੀ ਵੀ ਯਾਰ ਇਹੋ ਜਿਹੀ ਗੱਲ ਨਹੀਂ। ਮੈਂ ਕਿਹਾ ਭਾਈ ਜੇ ਨਿਊਟ੍ਰੀਸ਼ਨ ਪੂਰੀ ਕਰੋਗੇ ਫਿਰ ਚਾਹੇ ਤੁਸੀਂ ਆਪਦੀ ਪਾ ਲਓ ਚਾਹੇ ਸਨੀ ਵਾਲੀ ਪਾ ਲਓ, ਫਿਰ ਗੱਲ ਇੱਕੋ ਹੀ ਆ। ਪਰ ਇੱਕ ਗੱਲ ਇਹ ਜ਼ਰੂਰ ਆ ਸਨੀ, ਸਮਾਨ ਨਹੀਂ ਮਿਲਦਾ ਭਾਈ ਕਿਤੋਂ।
ਹੂੰ। ਸਮਾਨ ਦਾ ਡਾਕਟਰ ਸਾਹਿਬ ਇਹ ਆ ਨਾ, ਤੁਹਾਨੂੰ ਜਮੀ ਨਹੀਂ ਪ੍ਰੋਪਰ ਕਿਤੋਂ ਮਿਲਦੀ। ਫਿਰ ਅਸੀਂ ਜਿਹੜਾ ਫੀਡ ਬਣਾਉਂਦੇ ਹਾਂ ਨਾ ਡਾਕਟਰ ਸਾਹਿਬ, ਹੁਣ ਦੋ ਮੈਂ ਤੁਹਾਨੂੰ ਸਾਰੀ ਸਮਝਾਉਂਦਾ, ਅਸੀਂ ਕੱਲੀ ਕੱਲੀ ਚੀਜ਼ ਦੀ TDN check ਕਰਾਉਣੀ ਹੈ, ਠੀਕ ਹੈ।
ਹਾਂ, ਉਹ ਕੁਆਲਿਟੀ ਨਹੀਂ ਮਿਲਦੀ ਉਹ। ਹੂੰ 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 ਹੂੰ। ਹਾਂ, ਟੋਟਲ ਨਿਊਟ੍ਰੀਸ਼ਨ।
ਡਾਈਜੈਸਟਿਵ ਹਾਂ, TDN ਅਸੀਂ ਪ੍ਰੋਪਰ ਚੈੱਕ ਕਰਾਉਣੀ ਹੈ ਹਰੇਕ ਚੀਜ਼ ਦੀ ਵੀ ਇਹਦੀ TDN ਕਿੰਨੀ ਹੈ ਅਤੇ ਕਿੰਨੇ ਪਰਸੈਂਟ ਡਾਈਜੈਸਟ ਹੋਊ, ਕਿੰਨੇ ਪਰਸੈਂਟ ਵੇਸਟ ਹੋਊਗੀ, ਠੀਕ ਆ।
ਹਾਂ। ਹੂੰ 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 ਹੂੰ।
ਸਾਡਾ ਉਹ ਟੈਸਟ ਹੋਣਾ ਹੀ ਹੋਣਾ ਇੱਕ ਇੱਕ ਚੀਜ਼ ਦਾ।
ਬਿਲਕੁਲ। ਹੂੰ
ਫਿਰ ਅਸੀਂ ਜਿਹੜੀ ਉਹਦੇ ਵਿੱਚ ਮਟੀਰੀਅਲ ਪਾਉਣਾ, ਚਾਹੇ ਤੁਸੀਂ ਆਪ ਫੱਕਾ ਮਾਰ ਕੇ ਖਾ ਲਿਓ ਜੀ ਫੀਡ ਨੂੰ।
ਹੂੰ। ਬਿਲਕੁਲ।
ਦੂਜੀ ਗੱਲ, ਦੁਬਈ ਵਾਲੇ ਪਾਗਲ ਨੇ ਜੀ, ਹੈਂ, ਜਿਹੜੇ ਸਾਡੀ ਡਿਮਾਂਡ ਕਰਦੇ ਨੇ, ਜਿਹੜੇ ਸਾਡੇ ਤੋਂ ਚੱਕਦੇ ਨੇ, ਹੈਂ, ਉਹ ਉਹਨਾਂ ਦੀ ਉੱਥੇ ਕੌਣ ਕਿਹੜਾ ਪੜੂਆ ਸੈਂਪਲ ਉੱਥੇ ਪਾਸ ਕਰਾ ਲੂਗਾ?
ਹਾਂ, ਬਿਲਕੁਲ ਡਿਮਾਂਡ ਕਰਦੇ ਆ। ਹੂੰ ਹੂੰ ਸਹੀ ਗੱਲ ਆ।
ਮਰਨਾ ਸੀ ਉੱਥੇ ਜਾ ਕੇ, ਠੀਕ ਹੈ ਨਾ?
ਹੂੰ
ਮਤਲਬ ਉੱਥੇ ਤਾਂ 1% ਵੀ ਕੈਮੀਕਲ ਆ ਜਾਂ ਕੋਈ ਹੋਰ ਚੀਜ਼ ਆ, ਤੁਹਾਨੂੰ ਬੰਨ੍ਹ ਕੇ ਬਿਠਾ ਲੈਣਗੇ ਜੀ, ਠੀਕ ਹੈ ਨਾ?
ਹੂੰ ਉਹ ਤਾਂ ਹੈ ਹੀ ਇੰਟਰਨੈਸ਼ਨਲ ਲੈਵਲ ਦੀ ਗੱਲ ਆ ਉਹ।
ਇੰਟਰਨੈਸ਼ਨਲ ਲੈਵਲ ਦੀ ਗੱਲ ਆ। ਅਤੇ ਬਾਕੀ ਕਿਸੇ ਦਾ ਅਸੀਂ ਮੂੰਹ ਨਹੀਂ ਫੜ ਸਕਦੇ, ਕਿਸੇ ਨੂੰ ਅਸੀਂ ਕੁਛ ਕਰ ਨਹੀਂ ਸਕਦੇ। ਅਸੀਂ ਆਪ ਚੰਗਾ ਕਰ ਰਹੇ ਹਾਂ, ਚੰਗਾ ਕਰਾਂਗੇ ਅਤੇ ਚੰਗਾ ਰਿਸਪੋਂਸ ਦੇਵਾਂਗੇ ਮਾਰਕੀਟ ਨੂੰ।
ਨਹੀਂ, ਤੁਹਾਨੂੰ ਤਾਂ ਮੂੰਹ ਫੜਨ ਦੀ ਲੋੜ ਤਾਂ ਪਵੇ ਜੇ ਤੁਹਾਡੇ ਤੋਂ ਮਾਲ ਪੂਰਾ ਹੁੰਦਾ ਹੋਵੇ।
ਇਹੀ ਤਾਂ ਗੱਲ ਆ ਨਾ, ਸਾਡੀ ਤਾਂ ਡਿਮਾਂਡ ਹੀ ਨਹੀਂ ਪੂਰੀ ਹੋ ਰਹੀ। ਪਰ ਫਿਰ ਵੀ ਅਸੀਂ ਕਿਸੇ ਨੂੰ ਮਤਲਬ ਇਹ ਨਹੀਂ ਕਰ ਸਕਦੇ ਵੀ ਉਹ ਕੀ ਕਹਿੰਦਾ।
ਹੈਂ। ਹੂੰ
ਇਹ ਜਦੋਂ ਤੁਸੀਂ ਇੱਕ ਉੱਪਰਲੀ ਰੇਂਜ 'ਚ ਆ ਜਾਂਦੇ ਹੋ ਨਾ, ਜਦੋਂ ਤੁਸੀਂ ਚੜ੍ਹਾਈ ਕਰਨ ਲੱਗਦੇ ਹੋ, ਤੁਹਾਡੇ ਮਤਲਬ ਜਿਹੜੇ ਤੁਹਾਨੂੰ ਰੋਕਣ ਵਾਲੇ ਜਾਂ ਤੁਹਾਨੂੰ ਥੋੜ੍ਹਾ ਸਿਸਟਮ ਐਂਟੀ ਪਾਰਟੀਆਂ ਤੁਹਾਡੇ ਬਹੁਤ ਜ਼ਿਆਦਾ ਤੁਹਾਨੂੰ
ਹੂੰ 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 ਮੇਰੇ ਵਾਲੀ ਐਗਜ਼ਾਮਪਲ ਤੇਰੇ ਸਾਹਮਣੇ ਹੀ ਬੈਠੀ ਆ, ਤੇਰੇ ਥਰੂ ਹੀ ਹੋਇਆ ਸਾਰਾ ਕੁਝ, ਪਬਲਿਕ ਸਭ ਜਾਣਤੀ ਹੈ।
ਮਤਲਬ ਬਹੁਤ ਤੁਹਾਨੂੰ ਖਿੱਚ, ਹਾਂ, ਬਹੁਤ ਤੁਹਾਨੂੰ ਖਿੱਚਾ ਤਾਣੀ ਕਰਦੇ, ਹਾਂ, ਖਿੱਚਾ ਤਾਣੀ ਕਰਨ ਲੱਗ ਜਾਂਦੇ ਨੇ ਸਿਰਫ ਇੱਕ ਅਲਰਜੀ ਕਰਕੇ।
ਹੂੰ ਅਲਰਜੀ ਕਰਕੇ।
ਉਹ ਇਹ ਨਹੀਂ ਦੇਖਣਾ ਵੀ ਸਾਡੇ ਲਈ, ਘੋੜਿਆਂ ਲਈ ਇਹਨਾਂ ਨੇ ਕੀ ਕਰਤਾ, ਅੱਜ ਤੱਕ ਕਿਸੇ ਨੇ ਕੁਛ ਕੀਤਾ?
ਹੂੰ ਹੂੰ
ਜੇ ਅਸੀਂ ਕਰ ਰਹੇ ਹਾਂ ਤਾਂ ਸਾਡੀ ਅਲਰਜੀ ਆ, ਇਹਨਾਂ ਤੋਂ ਸਾਨੂੰ ਅਲਰਜੀ ਆ।
ਸੱਜਣੋ, ਇੱਕ ਗੱਲ ਮੈਂ ਆਪਦੇ ਬਿਹਾਫ ਤੇ ਕਹਿ ਦਿੰਦਾ, ਮੈਂ ਫੀਡ ਦੀ ਵੀਡੀਓ ਸ਼ੇਅਰ ਕਰਦਾ ਹੁੰਦਾ ਹਨਾ, ਤੇ ਇਹ ਇਕੱਲਾ ਬੰਦਾ ਸੀ, ਮੰਨ ਲਾ ਧਰਤੀ ਤੇ ਬੈਠੇ ਆ, ਮੈਂ ਕਿਹਾ ਵੀ ਸਨੀ ਯਾਰ ਆਪਣੀ ਮਿੱਤਰਤਾ ਹੀ ਆ, ਵੀ ਤੈਨੂੰ ਕਦੇ ਇਤਰਾਜ਼ ਤਾਂ ਨਹੀਂ ਹੋਇਆ? ਇਹ ਕਹਿੰਦਾ ਜੀ ਬਿਲਕੁਲ ਨਹੀਂ, ਤੁਸੀਂ ਫਾਰਮੂਲਾ ਪਾਓ ਜਿਹਨੂੰ।
ਮੈਂ ਕਹਿੰਦਾ ਅੱਜ ਪਾਓ, ਇੱਥੇ ਬੈਠ ਕੇ ਪਾਓ।
ਹਾਂ ਹਾਂ
ਮੈਂ ਤਾਂ ਅੱਜ ਵੀ ਕਹਿੰਦਾ ਤੁਸੀਂ ਪਾਓ ਡਾਕਟਰ ਸਾਹਿਬ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ।
ਮੈਂ ਹੈਰਾਨ ਰਿਹਾ ਵੀ ਯਾਰ ਵੀ ਤੇਰੀ ਫੀਡ ਵਿਕਦੀ ਆ, ਮਤਲਬ ਮੇਰੇ ਵਾਲਾ ਫਾਰਮੂਲਾ ਬਹੁਤ ਸਾਰੇ ਲੋਕ ਪਾਉਂਦੇ ਆ ਜਿੱਥੇ ਤੱਕ ਨਹੀਂ ਪਹੁੰਚ ਹੈਗੀ, ਪਰ ਯਾਰ ਉਹ ਚੀਜ਼ ਮੈਂ ਦੇਖੀ, ਸਨੀ ਮੈਨੂੰ ਕਹਿੰਦਾ ਵੀ ਤੁਸੀਂ ਜਿਹੜਾ ਤੁਹਾਡੇ ਵਾਲਾ ਤੁਸੀਂ ਵੀਡੀਓ ਪਾਓ, ਵੀ ਜ਼ਰੂਰੀ ਨਹੀਂ ਹਰੇਕ ਸਾਡੇ ਵਾਲੀ ਪਾਵੇ। ਤੇ ਬਾਈ ਤੁਸੀਂ ਕਿਸੇ ਦੀ ਫੀਡ ਨੂੰ ਮਾੜਾ ਵੀ ਨਹੀਂ ਕਹਿੰਦੇ ਹਨਾ ਆਪਾਂ।
ਨਹੀਂ, ਮੈਂ ਤਾਂ ਕਹਿੰਦਾ ਇਹ ਤੁਹਾਡੇ ਫਾਰਮੂਲੇਸ਼ਨ ਨਾਲ ਤਿਆਰ ਕਰਾਉਣੀ ਆ।
ਹਾਂ ਨਹੀਂ ਜੇ
ਦੇਖੋ, ਮਿਨੀਮਮ ਆਰਡਰ ਸਾਡੇ ਕੋਲ 20 ਤੋਂ 25 ਬੈਗ ਦਾ ਹੁੰਦਾ, ਠੀਕ ਹੈ? ਅਸੀਂ ਇੱਕ ਬੰਦੇ ਲਈ ਮਸ਼ੀਨ ਨਹੀਂ ਚਲਾ ਸਕਦੇ ਔਰ ਉਹਨੂੰ ਟਾਈਮ ਲੈ ਕੇ ਆਉਣਾ ਪਊਗਾ, ਅਤੇ ਸਾਡੇ ਕੋਲ ਟਾਈਮ ਲੈ ਕੇ ਪ੍ਰੋਪਰ ਟਾਈਮ 'ਤੇ ਆਉਣਾ ਪਊ, ਉਹਦੇ ਮੂਹਰੇ ਬੈਠ ਕੇ ਤੁਹਾਡੀ ਫਾਰਮੂਲੇਸ਼ਨ ਕਰ ਦਾਂਗੇ, ਸਾਨੂੰ ਤਿਆਰ, ਸਾਨੂੰ ਇਤਰਾਜ਼ ਕੋਈ ਨਹੀਂ, ਹੈ ਨਾ?
ਹੂੰ ਬਿਲਕੁਲ। ਹੂੰ ਟਾਈਮ ਲੈ। ਹਾਂ ਹਾਂ ਬਿਲਕੁਲ।
ਮਨ 'ਤੇ ਅਗਲੇ ਦਾ ਵਹਿਮ ਹੋਵੇ ਪਤਾ ਨਹੀਂ ਆਪਦੀ ਕਰਦੇ, ਸਾਨੂੰ ਕੀ ਇਤਰਾਜ਼ ਆ ਉਸ ਚੀਜ਼ 'ਚ?
ਹੂੰ ਹਾਂ ਟਾਈਮ ਨਹੀਂ ਹੈਗਾ।
ਬਟ ਸਾਡੇ ਕੋਲ ਟਾਈਮ ਨਹੀਂ ਹੈਗਾ, ਬੇਸਿਕਲੀ ਸਾਡੇ ਕੋਲ ਟਾਈਮ ਨਹੀਂ ਹੈਗਾ।
ਨਹੀਂ ਸਹੀ ਗੱਲ ਆ ਉਹ। ਤੇ ਬਾਕੀ ਗੱਲ ਇਹ ਵੀ ਹੈ ਨਾ ਸਨੀ, ਤੁਸੀਂ ਤਾਂ ਮਤਲਬ ਕਦੇ ਕਿਹਾ ਹੀ ਨਹੀਂ ਕਿਸੇ ਨੂੰ ਵੀ ਉਹ ਫਲਾਨੀ ਫੀਡ ਆਇਆ, ਤੇ ਮੈਂ ਆਪਦੇ ਬਿਹਾਫ ਤੇ ਕਹਿਣਾ, ਠੀਕ ਹੈ, ਸਾਰੀਆਂ ਫੀਡਾਂ ਚੰਗੀਆਂ ਨੇ, ਪਾ ਕੇ ਰਿਜ਼ਲਟ ਤੁਸੀਂ ਆਪ ਕੱਢ ਦੇਣਾ।
ਆਪਣਾ
ਮੇਰੇ ਕਹਿਣ ਨਾਲ ਨਾ ਚੰਗੀ ਹੋਣੀ ਆ, ਨਾ ਮੇਰੇ ਕਹਿਣ ਨਾਲ ਮਾੜੀ ਹੋਣੀ ਆ, ਨਾ ਤੇਰੇ ਕਹਿਣ ਨਾਲ, ਤੇਰੇ ਵਾਲੀ ਕਿਹੜਾ ਹੋਊਗੀ ਮਾੜੀ ਕਹਿਣ ਨਾਲ, ਚੰਗੀ ਵੀ ਨਹੀਂ ਹੋਣੀ ਹੈਗੀ।
ਕੁਛ ਨਹੀਂ, ਮੇਰੇ ਕਹਿਣਾ ਚੰਗੀ ਵੀ ਨਹੀਂ ਹੋਣੀ ਜੀ, ਘੋੜੇ ਨੇ ਦੱਸਣਾ ਚੰਗਾ ਮਾੜਾ ਤਾਂ।
ਉਹ ਤਾਂ ਘੋੜੇ ਨੇ ਦੱਸਣਾ ਜਾਂ ਜਿਹਨੇ ਖਰੀਦੀ ਆ ਉਹਨੇ ਦੱਸਣਾ ਤੇ ਉਹਦੇ ਰਿਜ਼ਲਟ ਨੇ ਦੱਸਣਾ, ਠੀਕ ਹੈ। ਦੋਸਤੋ ਫੀਡ ਹੁਣ ਕਿਹੜੇ ਕਿਹੜੇ ਆ ਰਹੇ ਨੇ, ਜਾਣੀ ਉਹਨੂੰ ਕੀ ਕਹਿੰਦੇ ਹੁੰਦੇ ਕੈਟਾਗਰੀ ਜਾਂ ਮਾਡਲ ਲਾ ਲਓ, ਵੇਰੀਐਂਟ ਕਹਿ ਲੈਂਦੇ ਆ।
ਡਾਕਟਰ ਸਾਹਿਬ, ਹੁਣ ਆਪਣੇ ਕੋਲ ਵੇਰੀਐਂਟ ਵੇਰੀਐਂਟ ਕਹਿ ਲਓ, ਮਾਡਲ ਆ, ਵੇਰੀਐਂਟ ਕਹਿ ਲੈਂਦੇ ਆਪਾਂ, ਠੀਕ ਹੈ। ਅਤੇ ਸਾਡੇ ਕੋਲ ਬੇਸਿਕਲੀ ਸਭ ਨੂੰ ਟੋਪ ਮੋਸਟ ਜਿਹੜਾ ਚੱਲ ਰਿਹਾ ਉਹ ਡਾਇਮੰਡ ਫੀਡ ਚੱਲ ਰਹੀ ਹੈ।
ਡਾਇਮੰਡ ਫੀਡ ਚੱਲਦੀ ਆ, ਉਹਦਾ ਕੀ ਰੇਟ ਆ ਇਸ ਟਾਈਮ, ਕਿ ਚੇਂਜ ਹੁੰਦਾ ਰਹਿੰਦਾ?
ਜਿਹੜਾ ਰੇਟ ਡਾਕਟਰ ਸਾਹਿਬ ਮਟੀਰੀਅਲ 'ਤੇ ਡਿਪੈਂਡ ਕਰਦਾ, ਦੇਖੋ ਫਲਕਚੁਏਸ਼ਨ ਕਰਦੇ ਰਹਿੰਦੇ ਆ।
ਮਟੀਰੀਅਲ ਤੇ ਫਲਕਚੁਏਟ ਕਰਦਾ ਰਹਿੰਦਾ 10-20 ਰੁਪਏ ਉੱਪਰ ਥੱਲੇ।
ਹਾਂ, ਉਹ ਤਾਂ ਦੇਖੋ ਇੰਨਾ ਕੁ ਤਾਂ ਰੇਟ, ਕਿਉਂਕਿ ਕਈ ਵਾਰ ਜਮੀ ਵੱਧ ਗਈ, ਕਈ ਵਾਰ ਘੱਟ ਗਈ, ਸਿਸਟਮ ਆ।
ਹਾਂ ਬਿਲਕੁਲ ਬਿਲਕੁਲ। ਹਾਂ
ਅਤੇ ਉਸ ਤੋਂ ਬਾਅਦ ਆ ਜਾਂਦਾ ਪਲੈਟੀਨਮ, ਉਸ ਤੋਂ ਬਾਅਦ ਆ ਜਾਂਦਾ ਗੋਲਡ, ਉਸ ਤੋਂ ਬਾਅਦ ਆ ਗਿਆ ਜੀ ਆਪਣਾ ਸ਼ੋ ਸਟਾਰ, ਜਿਹੜੇ ਸ਼ੋ ਐਨੀਮਲ ਵਾਸਤੇ ਆ ਰਹੇ ਆ।
ਹੂੰ ਹੂੰ ਠੀਕ ਹੈ, ਠੀਕ ਹੈ।
ਉਸ ਤੋਂ ਬਾਅਦ ਆ ਜਾਂਦਾ ਮਦਰ ਕੇਅਰ ਵਾਲਾ ਆ ਜਾਂਦਾ ਜੀ, ਜਿਹਦੇ ਵਿੱਚ ਹਾਂਜੀ, ਇਹ ਫਿਰ ਉਸ ਤੋਂ ਬਾਅਦ ਆ ਜਾਂਦਾ ਜੂਨੀਅਰ ਗਰੋਥ।
ਠੀਕ ਹੈ, ਜਿਹੜਾ ਬਰੋਡ ਮੇਅਰ ਨੂੰ ਪਾਉਂਦੇ ਆਪਾਂ।
ਹਰੇਕ ਕੈਟਾਗਰੀ ਲਈ ਅਲੱਗ-ਅਲੱਗ ਆ ਗਿਆ, ਬੱਚਿਆਂ ਲਈ 3 ਮਹੀਨੇ ਤੋਂ।
ਜਾਣੀ ਤੁਸੀਂ ਫੋਲ, ਕੋਲਟ, ਫਿਲੀ, ਫੋਲ ਕਹਿੰਦੇ ਆ ਜਿਹੜਾ ਮਤਲਬ 1 ਸਾਲ 3 ਮਹੀਨੇ ਤੋਂ ਅੰਦਰ ਹੈ ਨਾ, ਉਹਦੇ ਤੇ ਚਲੋ ਡਿਟੇਲ 'ਚ ਵੀਡੀਓ ਬਣਾਵਾਂਗੇ।
3 ਮਹੀਨੇ ਤੋਂ ਅਸੀਂ, ਹਾਂ। ਹਾਂਜੀ
ਫੋਲ ਹੋ ਗਿਆ, ਮਤਲਬ ਆਪਣੇ ਕੋਲਟ ਹੋ ਗਿਆ, ਫਿਲੀ ਹੋ ਗਈ, ਬਰੂਡ ਮੇਅਰ ਹੋ ਗਈ, ਨਾਰਮਲ ਮੇਅਰ ਹੋ ਗਈ, ਸਟਾਲੀਅਨ ਹੋ ਗਿਆ, ਰਾਈਡਿੰਗ ਵਾਲਾ ਘੋੜਾ ਹੋ ਗਿਆ, A to Z ਤੁਸੀਂ ਕਿਸੇ ਵੀ ਜਾਨਵਰ ਨੂੰ ਇੰਡਿਓਰੈਂਸ ਵਾਲੇ ਸਾਰਿਆਂ ਨੂੰ ਤੁਸੀਂ ਅੱਡ ਅੱਡ ਮਾਡਲ ਖਰੀਦ ਸਕਦੇ ਹੋ।
ਹਾਂ, ਐਂਡਿਓਰੈਂਸ ਵਾਲੇ ਹੋ ਗਏ ਜੀ ਘੋੜੇ ਜਿਹੜੇ ਭਜਾਉਂਦੇ ਨੇ। ਹੁਣ ਡਾਕਟਰ ਸਾਹਿਬ, ਇੱਕ ਫੀਡ ਦੀ ਨਾ ਟੈਸਟਿੰਗ ਚੱਲ ਰਹੀ ਆ ਸਾਡੇ ਕੋਲ।
ਹੂੰ
ਅਸੀਂ ਇੱਕ ਨਵੀਂ ਚੀਜ਼ ਲੈ ਕੇ ਆ ਰਹੇ ਹਾਂ ਘੋੜਿਆਂ ਵਾਸਤੇ, ਮਤਲਬ ਨਜ਼ਾਰਾ ਹੀ ਆ ਜਾਊਗਾ ਲੋਕਾਂ ਨੂੰ ਜੀ।
ਹੂੰ ਅੱਛਾ। ਹੂੰ ਹੂੰ ਹੂੰ
ਉਹਦੇ 'ਚ ਅਸੀਂ ਕੂਲਮੈਂਟ ਕਰਕੇ ਫੀਡ ਆ ਰਹੀ ਹੈ ਸਾਡੀ।
ਓਕੇ, ਨੋਟ ਕਰ ਲਓ ਭਾਈ।
ਠੀਕ ਹੈ ਜੀ, ਮੈਂ ਹਾਲੇ ਡਿਸਕਲੋਜ਼ ਨਹੀਂ ਕਰਨਾ ਸੀ, ਚਲੋ ਡਾਕਟਰ ਸਾਹਿਬ ਆਇਆ ਅੱਜ, ਮੈਂ ਕਹਿ ਦਿੰਦਾ, ਫਿਰ ਮੈਨੂੰ ਐਡ ਦੇਣ ਦੀ ਲੋੜ ਨਹੀਂ ਪਊਗੀ। ਹਾਲੇ ਭਰਾਵਾ ਇੱਕ ਮਹੀਨਾ ਕਾਲ ਨਾ ਕਰੋ, ਸੈਂਪਲ ਟੈਸਟਿੰਗ ਤੇ ਮਸ਼ੀਨ ਫੀਡ ਲੱਗੀ ਹੋਈ ਆ।
ਓਕੇ ਓਕੇ,
ਠੀਕ ਹੈ, ਇੱਕ ਮਹੀਨਾ ਹਾਲੇ ਉਹ ਅਵੇਲੇਬਲ ਹੈ ਨਹੀਂ ਸਾਡੇ ਕੋਲ।
ਪੀਲੀ ਤਾਂ ਜਾ।
ਠੀਕ ਹੈ, ਕੂਲਮੈਂਟ ਕਰਕੇ ਫੀਡ ਆ ਰਹੀ ਆ।
ਓਕੇ। ਹੂੰ
ਜਿਵੇਂ ਹੀਟ ਸਟ੍ਰੈਸ ਤੋਂ ਘੋੜੇ ਔਖੇ ਹੁੰਦੇ ਆ ਜੀ। ਠੀਕ ਹੈ ਜੀ, ਹੀਟ ਸਟ੍ਰੈਸ ਨੂੰ ਕਵਰ ਕਰਨ ਵਾਸਤੇ ਅਸੀਂ ਸ਼ੋ, ਜਿਵੇਂ ਸ਼ੋ ਸਟਾਰ ਸਰਦੀਆਂ ਦੀ ਫੀਡ ਆ, ਕੂਲਮੈਂਟ ਸਾਡੀ ਗਰਮੀਆਂ ਦੀ ਫੀਡ ਆਊਗੀ, ਜਿਹਦੇ ਨਾਲ ਘੋੜੇ ਦਾ ਅੰਦਰਲਾ ਟੈਂਪਰਾਮੈਂਟ,
ਯੈਸ, ਹਾਂ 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 ਹਾਂ। ਆਪਾਂ ਕਿਸੇ ਦਾ ਨਾਮ ਨਹੀਂ ਲੈਂਦੇ, ਕੂਲ ਕਰਕੇ ਪ੍ਰੋਡਕਟ ਵੀ ਕਈ ਆਉਂਦੇ ਆ ਜਿਹੜੇ ਮਾਰਕੀਟ 'ਚ ਬਣਦੇ ਆ ਨਾ ਓਰਲੀ ਦੇਣ ਵਾਲੇ, ਉਹ ਜਾਣੀ ਤੁਸੀਂ ਫੀਡ ਦੇ ਵਿੱਚ ਹੀ ਉਹਨੂੰ ਐਡ ਕਰ ਰਹੇ ਹੋ, ਉਹਦੇ ਜਿਹੜੇ ਇਨਗਰੀਡੀਐਂਟ ਨੇ ਉਹ ਫੀਡ ਦੇ ਵਿੱਚ ਐਡ ਕਰ ਰਹੇ ਹੋ।
ਮਤਲਬ ਮੈਂ ਹਲੇ, ਹਾਂ, ਉਹਦੇ 'ਚ ਉਹ, ਹਾਂ ਹਾਂ, ਜਿਵੇਂ ਪੁਦੀਨਾ,
ਮੈਂ ਸਮਝ ਗਿਆ, ਇਨਗਰੀਡੀਐਂਟ ਹੋ ਗਏ ਸਾਰੇ।
ਮਤਲਬ ਹਾਂ, ਜਿਵੇਂ ਇੱਕ ਇੱਕ ਛੋਟੇ ਛੋਟੇ ਮੈਂ ਦੱਸ ਦਿੰਦਾ, ਕਲਮੀ ਸ਼ੋਰਾ, ਨਸ਼ਾਦਰ, ਆਪਣਾ ਆਹ ਤੁਹਾਡਾ ਕੀ ਕਹਿੰਦੇ ਨੇ ਇਹਨੂੰ, ਪੁਦੀਨਾ, ਅਨਾਰਦਾਨਾ, ਜੋ ਵੀ ਆਉਂਦੇ ਨੇ, ਮਤਲਬ ਇਹ ਟੋਟਲ 22-23 ਆਈਟਮਾਂ ਨੇ ਜਿਹੜੀਆਂ ਫੀਡ ਦੇ ਵਿੱਚ ਸਾਡੀਆਂ ਆਉਣਗੀਆਂ ਅਤੇ ਘੋੜੇ ਨੂੰ ਟੈਂਪਰਾਮੈਂਟ ਅਤੇ ਗਰਮੀ ਨਹੀਂ ਲੱਗੂਗੀ।
ਹਾਂ ਹਾਂ ਹਾਂ, ਨਸਾਦਰ ਵਗੈਰਾ ਹੋਰ। ਹਾਂ। ਹੂੰ, ਠੰਡੀਆਂ ਤਸੀਰ ਦੀਆਂ ਚੀਜ਼ਾਂ। ਬਿਲਕੁਲ। ਹੂੰ। ਹਾਂ, ਜਿਵੇਂ ਜਿਹਨੂੰ ਆਪਾਂ ਕਹਿੰਦੇ ਨਾ ਵੀ ਹਫਣ ਲੱਗ ਜਾਂਦਾ ਘੋੜਾ।
ਹਾਂ, ਉਹ ਚੀਜ਼ਾਂ ਲਈ ਅਸੀਂ ਫੀਡ, ਮਤਲਬ ਅਸੀਂ ਤਾਂ ਡੇ ਬਾਏ ਡੇ ਘੋੜਿਆਂ ਵਾਸਤੇ ਚੰਗਾ ਕਰ ਰਹੇ ਹਾਂ।
ਹਾਂ। ਹੂੰ।
ਬਾਕੀ ਜਿਹਨੇ ਜੋ ਕਹਿਣਾ ਉਹ ਮੈਟਰ ਨਹੀਂ ਕਰਦਾ।
ਪਰ ਇੱਕ ਗੱਲ ਹੈ ਯਾਰ, ਮਤਲਬ ਮੈਨੂੰ ਇੱਕ ਚੀਜ਼ ਦਾ ਮੈਨੂੰ ਪਰਸਨਲੀ ਬੜਾ ਦੁੱਖ ਲੱਗਿਆ, ਜਿਹੜਾ ਕੋਈ ਘੋੜਿਆਂ ਵਾਸਤੇ ਚੰਗਾ ਕਰਦਾ ਨਾ, ਉਹਨੂੰ ਮਾੜਾ ਬਹੁਤ ਕਹਿੰਦੇ ਆ।
ਫਿਰ ਕੀ ਹੋ ਜਾਊਗਾ?
ਮੇਰੇ ਮਗਰ ਕਿੰਨੇ ਪਏ ਆ, ਹੁਣ ਵੀ ਪਏ ਹੋਏ ਆ।
ਫਿਰ ਕੀ ਹੋ ਜਾਊਗਾ?
ਮੈਂ ਤਾਂ ਕਹਿੰਦਾ ਮੈਂ ਤਾਂ ਤਿਆਰ ਹਾਂ।
ਫਿਰ ਕੀ ਹੋ ਜਾਊਗਾ ਇਹਨਾਂ ਗੱਲਾਂ ਨਾਲ?
ਹਾਂ, ਮੈਂ
ਕੁਛ ਨਹੀਂ ਫਰਕ ਪੈਣਾ। ਆਪਣਾ ਕੰਮ ਕਰੀ ਚੱਲੋ, ਕਿਸੇ ਨੂੰ ਪਸੰਦ ਆ ਤੁਹਾਡੇ ਨਾਲ ਜੁੜ ਜੂਗਾ, ਨਹੀਂ ਪਸੰਦ ਤਾਂ ਨਹੀਂ ਜੁੜੂਗਾ।
ਹਾਂ ਹਾਂ ਹਾਂ, ਘਰੇ ਜਾ ਕੇ ਥੋੜ੍ਹੀ ਜੋੜਨਾ।
ਯਾਰ, ਅਸੀਂ ਘਰੇ ਜਾ ਕੇ ਥੋੜ੍ਹੀ ਜੋੜਨਾ। ਕੋਈ ਫਰਕ ਨਹੀਂ, ਕੋਈ ਫਰਕ ਨਹੀਂ ਪੈਂਦਾ ਇਹਨਾਂ ਚੀਜ਼ਾਂ ਨਾਲ।
ਬਹੁਤ ਮਤਲਬ ਫੀਡ ਦਾ ਤੁਸੀਂ ਜਿਹੜੀ ਪੈਕਿੰਗ ਕਰਦੇ ਹੋ ਨਾ, ਉਹ ਪੈਕਿੰਗ ਦਾ ਵੀ ਮੁਕਾਬਲਾ ਨਹੀਂ।
<laughs> ਨਹੀਂ ਹੈਗਾ ਜੀ।
ਬਾਕੀ ਤਾਂ ਚਲੋ ਫੀਡ ਦਾ ਤਾਂ ਆਪਾਂ ਕਹਿ ਨਹੀਂ ਸਕਦੇ।
ਹਾਂ,
ਅੱਛਾ, ਇਹ ਦੋ ਤਿੰਨ ਚੀਜ਼ਾਂ ਮੈਂ ਭਾਈ ਤੇਰੇ ਤੋਂ ਹੋਰ ਵੀ ਪੁੱਛਣੀਆਂ ਨੇ ਹੁਣ।
ਇਹ ਜਿਹੜਾ ਬੈਗ ਸਾਡਾ ਨਾ, ਜਿਹੜਾ ਫੀਡ ਵਾਲਾ ਬੈਗ ਆ, ਇਹਨੂੰ ਵੀ, ਇਹਦਾ ਮੇਰਾ ਨਾਮ ਨਹੀਂ ਯਾਦ ਆ ਰਿਹਾ ਕੀ ਆ, ਇਹਦੇ ਵਿੱਚ ਮਾਈਕਰੋ ਬਹੁਤ ਬਰੀਕ ਬਰੀਕ ਗਲੀਆਂ ਨੇ ਵੀ ਇਹਦੇ ਵਿੱਚੋਂ ਏਅਰ ਕ੍ਰਾਸ ਹੋਵੇ।
ਹੂੰ ਹੂੰ। ਏਅਰ ਕ੍ਰਾਸ ਹੋਵੇ, ਫੰਗਸ ਨਾ ਬਣੇ।
ਆਮ ਫੀਡ ਦੇ ਵਿੱਚ ਉਹ ਥੈਲਾ ਨਹੀਂ ਯੂਜ਼ ਹੁੰਦਾ ਜਿਹੜਾ ਇਹ ਥੈਲਾ ਯੂਜ਼ ਕੀਤਾ ਜਾਂਦਾ।
ਹੂੰ
ਮੇਰੇ ਨਾਮ ਨਹੀਂ ਇੱਕਦਮ ਯਾਦ ਆ ਰਿਹਾ, ਨਹੀਂ ਮੈਂ ਦੱਸ ਵੀ ਦਿੰਦਾ।
ਹੂੰ।
ਅਤੇ ਉਹਦੇ ਵਿੱਚ ਇੰਨੇ ਕੁ ਬਰੀਕ ਮਾਈਕਰੋ ਤੋਂ ਵੀ ਛੋਟੇ ਛੋਟੇ ਛੇਕ ਨੇ ਥੈਲੇ ਦੇ ਵਿੱਚ, ਤਾਂ ਜੋ ਉਹਦੇ 'ਚ ਏਅਰ ਕ੍ਰਾਸ ਕਰੀ ਚੱਲੇ ਵੀ ਫੀਡ ਨੂੰ ਕੋਈ ਨੁਕਸਾਨ ਨਾ ਹੋਵੇ।
ਹਾਂ ਹਾਂ ਹਾਂ। ਇੱਕ ਮੈਂ ਮੋਟੀ ਮੋਟੀ ਜਿਹੀ ਗੱਲ ਦੱਸਦਾ, ਜਿਹੜੀ ਮੈਂ ਵੀਡੀਓ ਪਾਉਂਦਾ ਹੁੰਦਾ ਉਹ 'ਚ ਮੈਂ ਚਾਰ ਗ੍ਰੇਨ ਬੋਲਦਾ ਹੁੰਦਾ, ਇੱਕ ਮੱਕੀ, ਕਣਕ, ਜੌਂ, ਬਾਜਰਾ, ਛੋਲੇ, ਪੰਜ ਹੋ ਗਏ। ਪੰਜ ਗ੍ਰੇਨ ਮੈਂ ਬੋਲਦਾ ਹੁੰਦਾ। ਹੁਣ ਤੂੰ ਮੈਨੂੰ ਦੱਸ ਭਾਈ, ਕਣਕ ਕਿੰਨੀ ਕੁ ਖਤਰਨਾਕ ਆ?
ਡਾਕਟਰ ਸਾਹਿਬ, ਆਪਣੇ ਖਤਰਨਾਕ ਕੁਝ ਵੀ ਨਹੀਂ ਹੈਗਾ।
ਕੁਝ ਵੀ ਨਹੀਂ ਹੈਗਾ ਨਾ?
ਖਤਰਨਾਕ ਕੁਝ ਵੀ ਨਹੀਂ ਹੈਗਾ।
ਉਹਦੀ ਕੁਆਂਟੀਟੀ ਖਤਰਨਾਕ ਆ। ਜੇ ਤੁਸੀਂ 2 ਕਿਲੋ ਕਣਕ ਏ ਪਾਤੀ।
ਬੇਸਿਕਲੀ ਮੈਂ ਦੱਸਦਾ, ਇਹ ਚ ਖਤਰਨਾਕ ਕੁਝ ਵੀ ਨਹੀਂ ਹੈਗਾ। ਗ੍ਰੇਨ ਆਪਣੇ ਲੋਕਾਂ ਦੇ ਮਨ 'ਚ ਵਹਿਮ ਬਣ ਗਿਆ।
ਨਹੀਂ, ਉਹ ਹੁਣ ਮੈਂ ਤੈਨੂੰ ਦੱਸਦਾ ਗੱਲ ਕੀ ਆ।
ਇਸ ਕਰਕੇ ਅਸੀਂ ਮੱਕੀ ਛੱਡ ਅਸੀਂ ਮੱਕੀ ਕੰਟੀਨਿਊ ਨਹੀਂ ਕਰਦੇ।
ਐਂ ਫੀਡ ਚੋਂ ਭਰਨਗੇ, ਠੀਕ ਆ, ਐਂ ਕਰਕੇ ਆਹ ਦੇਖ ਇਹ 'ਚ ਮੱਕੀ ਪਾਈ ਹੋਈ, ਆਹ ਦੇਖ ਇਹ 'ਚ ਜੌਂ ਪਾਇਆ ਹੋਇਆ। ਯਾਰ ਮੈਂ ਸੋਚਦਾ ਹੁੰਦਾ ਵੀ ਹੋਰ ਤੁਹਾਨੂੰ ਇਹ ਤਾਂ ਤੁਸੀਂ ਪੰਜ ਚੀਜ਼ਾਂ ਕੱਢਤੀਆਂ, ਠੀਕ ਆ, ਹੋਰ ਕੀ ਪਾ ਕੇ ਦੇਵੇ ਅਗਲਾ? ਫਿਰ ਤਾਂ ਮਿੱਟੀ ਰਹਿ ਗਈ।
ਅਸੀਂ ਮੱਕੀ ਨਹੀਂ ਯੂਜ਼ ਕਰਦੇ ਡਾਕਟਰ ਸਾਹਿਬ।
ਹਾਂ।
ਸਾਡੀ ਫੀਡ ਦੇ ਵਿੱਚ ਤਾਂ ਤੁਹਾਨੂੰ ਮੱਕੀ ਨਾ ਤੁਹਾਨੂੰ ਕਣਕ ਮਿਲੂਗੀ।
ਅੱਛਾ।
ਗ੍ਰੇਨ ਦੇ ਵਿੱਚ ਅਸੀਂ ਯੂਜ਼ ਕਰਦੇ ਹਾਂ ਜੌਂ, ਜਵੀਂ, ਚਨੇ ਤੇ ਤਿੰਨ ਗ੍ਰੇਨ ਯੂਜ਼ ਕਰਦੇ ਹਾਂ ਅਸੀਂ। ਅਸੀਂ ਤਿੰਨ ਗ੍ਰੇਨ ਯੂਜ਼ ਕਰਦੇ ਹਾਂ ਜ਼ਿਆਦਾ।
ਠੀਕ ਹੈ।
ਠੀਕ ਹੈ, ਇਹੀ ਸਾਡੇ ਗ੍ਰੇਨ ਯੂਜ਼ ਹੁੰਦੇ ਨੇ, ਕਿਉਂਕਿ ਆਪਣੇ ਲੋਕ ਪਸੰਦ ਨਹੀਂ ਕਰਦੇ ਮੱਕੀ ਨੂੰ ਤੇ ਕਣਕ।
ਮਾੜੀ ਤਾਂ ਨਹੀਂ?
ਮਾੜੀ ਨਹੀਂ ਹੈਗੀ।
ਇਹ ਮੰਨਦਾ ਤੂੰ ਗੱਲ, ਪਰ ਲੋਕਾਂ ਨੇ ਇੰਨੀ ਭੰਡੀ ਪ੍ਰਚਾਰ ਕੀਤਾ ਵੀ ਤੁਹਾਨੂੰ ਬੰਦ ਕਰਨੀ ਪੈ ਗਈ।
ਜਿਹੜਾ ਹੁਣ ਸਾਡੇ ਜਿਹੜਾ ਕੈਂਟਰਕੀ ਵਾਲੇ ਨੇ, ਕੈਂਟਰਕੀ ਇੱਕ
ਬਾਈ USA ਚ ਆਰਕਨਾਸ ਯੂਨੀਵਰਸਿਟੀ ਆ, ਉਹਦੀ ਫਾਰਮੂਲੇਸ਼ਨ ਮੇਰੇ ਕੋਲੇ ਪਈ ਆ, ਕਿਸੇ ਨੂੰ ਵੀ ਡਾਊਟ ਹੋਵੇ ਮੇਰੇ ਤੋਂ ਲੈ ਸਕਦਾ।
ਹਾਂਜੀ।
ਉਹਨਾਂ ਨੇ ਸਾਰੀਆਂ ਕੈਟਾਗਰੀਆਂ ਦੇ ਵਿੱਚ ਫੋਲ ਤੋਂ ਲੈ ਕੇ ਬਰੂਡਮੇਅਰ ਤੱਕ, ਸਟਾਲੀਅਨ ਤੱਕ, ਉਹਦੇ ਚ ਕਾਰਨ ਯੂਜ਼ ਕੀਤੀ ਹੋਈ ਆ।
ਉਹ ਕਾਰਨ ਨੂੰ ਘੋੜਿਆਂ ਵਾਸਤੇ।
ਕਰਦੇ ਨੇ।
ਹਾਂ, ਉਹ ਅਸਲ ਵਿੱਚ ਕੀ ਹੈ ਡਾਕਟਰ ਸਾਹਿਬ, ਉਹ ਲੋਕ ਜਿਵੇਂ ਆਪਣੇ ਅੰਦਰ ਲੱਗਿਆ, ਕਿਸੇ ਕੋਲ ਲੱਗਿਆ ਨਹੀਂ ਹੋਇਆ, Punjab 'ਚ ਤਾਂ ਨਹੀਂ, ਇੰਡੀਆ 'ਚ ਵੀ ਮੈਨੂੰ ਲੱਗਦਾ ਕਿਸੇ ਕੋਲ ਨਹੀਂ ਹੋਣਾ ਵੀ ਜਿਹੜਾ ਇਹਨੂੰ ਪਹਿਲਾਂ ਰੋਸਟ ਕਰਦਾ।
ਅੱਛਾ, ਮੈਂ ਤੈਨੂੰ ਇੱਕ ਹੋਰ ਦੱਸ ਦਿੰਦਾ, ਆਪਣੇ ਵਾਲੀ ਪਹਿਲਣ ਵਛੇਰੀ ਆ, ਕੋਈ ਬੰਦਾ ਆ ਜਾਵੇ, ਚੈੱਕ ਕਰ ਲਵੇ, ਜਿੰਨਾ ਉਹਦੇ ਥੱਲੇ ਦੁੱਧ ਆ ਪਹਿਲਣ ਥੱਲੇ, ਠੀਕ ਆ, ਕਿਸੇ ਘੋੜੀ ਥੱਲੇ ਦਿਖਾ ਦਿਓ ਤੇ ਉਹਨੂੰ ਪਤਾ ਕੀ ਪਾਈ ਵੀ ਆ? ਐਤਕੀ ਉਹਦੀ ਫੀਡ ਦੇ ਵਿੱਚ 20 ਕਿਲੋ ਮੱਕੀ ਆ। ਮੈਨੂੰ ਪਤਾ ਸੀ ਮੱਕੀ 'ਚ ਐਨਰਜੀ ਆ, ਬੱਚੇ ਨੇ ਦੁੱਧ ਪੀਣਾ, ਐਨਰਜੀ ਹੋਊਗੀ ਤਾਂ ਦੁੱਧ ਬਣੂਗਾ ਨਾ।
ਐਨਰਜੀ। ਸਹੀ ਹੈ, ਐਨਰਜੀ ਤਾਂ ਪੂਰੀ ਕਰਨੀ ਪੈਣੀ। ਦੇਖੋ, ਇਹ ਵੀ ਕੈਲਰੀਜ਼ ਇਨਟੇਕ ਦਾ ਕੰਮ ਆ, ਸਾਰਾ ਕੈਲਰੀਜ਼ ਇਨਟੇਕ ਦਾ ਕੰਮ ਆ ਜਿੰਨਾ ਵੀ ਹੈਗਾ।
ਤੇ ਸੱਜਣੋ, ਜਿਹੜੇ ਨਾ ਤੁਸੀਂ ਮਤਲਬ ਮੈਨੂੰ ਬਹੁਤ ਸਾਰੇ ਸੱਜਣਾਂ ਨੇ ਪੁੱਛਿਆ, ਉਹ ਕੌਲਾ ਭਰ ਲਿਆਉਂਦੇ ਆ ਵੀ ਆਹ ਦੇਖੀ ਇਹ 'ਚ ਆਹ ਪਾਇਆ ਹੋਇਆ। ਵੀਰੇ, ਇਹ ਸਾਰੀਆਂ ਚੀਜ਼ਾਂ ਪੈ ਸਕਦੀਆਂ ਨੇ, ਪਰ ਕੱਲਾ ਤਾਂ ਨਾ, ਕੱਲੀ ਤੁਹਾਨੂੰ ਮੈਂ ਗੱਲ ਕਰਦਾ, ਕੱਲੀ ਤਾਂ ਜੇ ਤੁਸੀਂ ਕਣਕ ਵੀ ਪਾਉਂਗੇ 2 ਕਿਲੋ ਤਾਂ ਵੀ ਮਰੂਗਾ, ਜੇ ਕੱਲੇ ਛੋਲੇ ਵੀ 2 ਕਿਲੋ ਪਾਤੇ ਤਾਂ ਵੀ ਉਹੀ ਕੰਮ ਕਰਨਗੇ। ਇਹ ਸਾਰੇ ਸੋਰਸ ਆਫ ਕਾਰਬੋਹਾਈਡਰੇਟ ਨੇ। ਛੋਲੇ ਹੋ ਗਏ, ਕਣਕ ਹੋ ਗਈ, ਮੱਕੀ ਹੋ ਗਈ, ਜੌਂ ਹੋ ਗਏ, ਬਾਜਰਾ ਹੋ ਗਿਆ, ਠੀਕ ਹੈ, ਇਹ ਸਾਰੇ ਕਾਰਬੋਹਾਈਡਰੇਟ ਸੋਰਸ ਨੇ।
ਬਾਜਰਾ ਤਾਂ ਚਲੋ ਸਰਦੀਆਂ 'ਚ ਹੀ
ਹਾਂ, ਸਰਦੀਆਂ 'ਚ ਉਹਦੀ ਤਸੀਰ ਗਰਮ ਹੋ ਜਾਂਦੀ ਆ।
ਗਰਮ ਹੋ ਜਾਂਦੀ।
ਹਾਂ, ਇਹ ਤਾਂ ਭਾਈ ਫੀਡ ਬਾਰੇ, ਹੋਰ ਕੀ ਸਨੀ ਫੀਡ ਬਾਰੇ ਤੁਸੀਂ ਕੀ ਐਲੈਬੋਰੇਟ ਕਰਨਾ ਚਾਹੁੰਦੇ ਹੋ?
ਮੈਨੂੰ ਨਹੀਂ ਲੋੜ ਡਾਕਟਰ ਸਾਹਿਬ, ਮੈਨੂੰ ਕੁਝ ਫੀਡ ਬਾਰੇ ਦੱਸਣ ਦੀ ਲੋੜ ਆ ਮੇਰੀ, ਮਤਲਬ ਮੇਰੇ ਕੋਲ ਟਾਈਮ ਹੀ ਨਹੀਂ ਹੈਗਾ।
ਸਿਸਟਮ ਹੀ ਨਹੀਂ ਬਣਾਉਣ ਦਾ ਹੈਗਾ। ਠੀਕ ਆ, ਜਿਹੜੇ ਲੋਕ ਪਾਉਂਦੇ ਨੇ, ਲੌਂਗ ਰਨ ਤੋਂ ਪਾ ਰਹੇ ਨੇ, ਉਹਨਾਂ ਨਾਲ ਕੰਟੈਕਟ ਕਰੋ, ਉਹ ਤੁਹਾਨੂੰ ਦੱਸਣਗੇ ਇਹਦਾ ਰਿਜ਼ਲਟ ਕੀ ਆ।
ਹੂੰ
ਬਾਈ ਜੀ ਉਹਨੀ ਵੀ ਪਾਉਂਦੇ ਨੇ, ਆ ਬੈਠੇ ਨੇ, ਇਹਨਾਂ ਨੂੰ ਪਤਾ ਵੀ ਘੋੜੀ ਕਿਵੇਂ ਗੱਭਣ ਰਹਿੰਦੀ ਆ, ਕਿੰਨੀ ਵਧੀਆ ਸੂੰਦੀ ਆ, ਸਾਰਾ ਸਿਸਟਮ ਪਤਾ ਇਹਨਾਂ ਨੂੰ।
ਹਾਂ ਹੂੰ ਹਾਂ ਹਾਂ
ਘੋੜੇ ਜਿਹੜੇ ਸਟਾਲੀਅਨ ਵਾਲੇ ਨੇ, ਚੰਗੇ ਚੰਗੇ ਸਟਾਲੀਅਨ ਫੀਡ ਖਾ ਰਹੇ ਨੇ, ਉਹਨਾਂ ਦਾ ਟੈਸਟਾ ਬੂਸਟਰ ਚੈੱਕ ਕਰਾਓ, ਠੀਕ ਹੈ?
ਹਾਂ, ਮੈਂ ਤਾਂ ਕਿੰਨੀ ਹੂੰ
ਉੱਥੋਂ ਤੁਹਾਨੂੰ ਪਤਾ ਲੱਗੂ ਜੇ ਸਟੀਰਾਇਡ ਯੂਜ਼ ਕਰਾਂਗੇ ਵੀ ਟੈਸਟਾ ਬੂਸਟਰ ਕਿੰਨਾ ਕੁ ਰਹਿ ਜਾਂਦਾ, ਪਤਾ ਲੱਗ ਜੂਗਾ ਉਹਨਾਂ ਨੂੰ, ਠੀਕ ਹੈ ਨਾ?
ਮੈਂ ਤਾਂ ਉਹ ਫੈਕਟਰੀ ਪੁੱਛਦਾ ਵੀ ਜਿੱਥੋਂ ਤੁਸੀਂ steroid ਚੱਕਦੇ ਹੋ, ਵੀ ਜਿਹੜਾ ਇੰਨਾ ਸਸਤਾ ਮਿਲਦਾ।
ਸਾਰੇ ਗੁਣ ਥੋੜ੍ਹੀ ਦੇਣੇ ਡਾਕਟਰ ਸਾਹਿਬ ਹੁਣ ਤੁਹਾਨੂੰ, ਹਾਂ ਤੁਸੀਂ ਇਕੱਲੀ ਇਕੱਲੀ ਚੀਜ਼ ਪੁੱਛ ਲਓ।
ਨਹੀਂ, ਮੈਂ ਹੈਰਾਨ ਯਾਰ, ਮਤਲਬ ਬਾਡੀ ਬਿਲਡਰ ਦਾ ਲੱਖ ਰੁਪਈਆ ਖਰਚਾ ਆ ਜਾਂਦਾ ਤੇ ਘੋੜੇ ਦਾ 5 ਲੱਖ ਹੋ ਗਿਆ, ਤੁਸੀਂ ਪਤਾ ਨਹੀਂ 2500 ਚ ਹੀ ਦੇਈ ਜਾਂਦੇ ਹੋ ਹੈਂ।
ਕੁਛ ਨਹੀਂ ਡਾਕਟਰ ਸਾਹਿਬ, ਕੋਈ ਗੱਲ ਨਹੀਂ, ਇਹ ਗੱਲਾਂ ਨੇ ਲੋਕਾਂ ਦੀਆਂ ਕਰਨ ਵਾਲੀਆਂ ਤੇ ਉਹਨਾਂ ਦਾ ਕੰਮ ਆ ਇਹ।
ਹਾਂ, ਨਹੀਂ, ਉਹੀ ਮਿਸਕਨਸੈਪਸ਼ਨ ਕੀ ਆ, ਮੈਨੂੰ ਹਾਸਾ ਆਉਂਦਾ ਹੁੰਦਾ। ਮੈਨੂੰ ਦੁਬਾਰਾ ਵੀਡੀਓ ਕਿਉਂ ਬਣਾਉਣੀ ਪਈ?
ਹਾਂ
ਜਦੋਂ ਆਪਾਂ ਪਹਿਲਾਂ ਵੀਡੀਓ ਪਾਈ, ਮਤਲਬ ਆਪਾਂ ਕਿਹੜਾ ਕੋਈ ਪੇਡ ਪ੍ਰਮੋਸ਼ਨ ਕਰਦੇ ਆ, ਮਤਲਬ ਪਰ ਭਾਈਚਾਰਾ ਆਪਣਾ, ਕੋਈ ਵੀ ਮੇਰਾ ਕੋਈ ਵੀ ਭਰਾ ਹੋਵੇ ਜਿਹੜਾ ਕੋਈ ਕੰਮ ਕਰਦਾ ਤੇ ਜੈਨੂਅਨ ਕਰਦਾ, ਮੈਨੂੰ ਫੋਨ ਕਰ ਲਿਓ, ਆਪਦਾ ਤੇਲ ਫੂਕ ਕੇ ਆਉਂਗਾ, ਪਰ ਗੱਲ ਜੈਨੂਅਨ ਨਿਕਲੇ, ਇਹ ਨਾ ਹੋਵੇ ਵੀ ਕੱਲ੍ਹ ਨੂੰ ਅਗਲਾ ਖਿੱਚੀ ਫਿਰੇ।
ਡਾਕਟਰ ਸਾਹਿਬ
ਠੀਕ ਆ, ਸਨੀ ਦਾ ਮੈਂ ਸਾਰਾ ਕੁਝ ਚੈੱਕ ਕੀਤਾ, ਫੈਕਟਰੀ ਵੀ ਵਿਜ਼ਿਟ ਕੀਤੀ ਹੈ ਜਿੱਦਣ ਮੈਂ ਉੱਥੇ ਕਾਰ ਦਾ ਕੰਮ ਕਰਾਉਣ ਗਿਆ।
ਓਪਨ ਆ, ਜਿਹੜਾ ਮਰਜ਼ੀ ਆਵੇ।
ਹਾਂ, ਫੇਰ ਉਸ ਤੋਂ ਬਾਅਦ ਵੀਡੀਓ ਪਾਈ ਸੀ। ਅੱਜ ਇਹ ਵੀਡੀਓ ਤਾਂ ਪਾਈ ਆ ਕਿਉਂਕਿ ਮੇਰੇ ਵੀਡੀਓ ਪਾਉਣ ਨਾਲ ਨਾ ਮੈਨੂੰ ਬਹੁਤ ਸਾਰੇ ਸਨੀ, ਮੈਨੂੰ ਨਾ ਟਨਾਂ 'ਚ ਪਿਆਰ ਮਿਲਿਆ ਘੋੜੇ ਵਾਲਿਆਂ ਤੋਂ, ਟਨਾਂ 'ਚ। ਕੁਛ ਕੁ ਮੰਨ ਕੇ ਚੱਲ ਟਾਇਰ ਪੈਂਚਰ ਹੋਏ ਆ, ਬਾਕੀ ਟਨਾਂ 'ਚ ਹੀ ਪਿਆਰ ਮਿਲਿਆ। ਤੇ ਮੈਂ ਜਾਣੀ ਵੀਡੀਓ ਪਾਈ ਸੀ ਨਾ, ਜਿੰਨੇ ਕੁ ਸਵਾਲ ਮੈਨੂੰ ਹੋਏ, ਮੈਂ ਕਿਹਾ ਵੀ ਉਹ ਸਨੀ ਤੋਂ ਜ਼ਰੂਰ ਪੁੱਛੇ ਜਾਣ।
ਜ਼ਰੂਰ, ਮੇਰੇ ਤੋਂ ਜਦੋਂ ਮਰਜ਼ੀ ਕਾਲ ਕਰਕੇ ਪੁੱਛ ਲੈਣ, ਕੋਈ ਵੀ ਕਿਸੇ ਨੂੰ ਕੋਈ ਪ੍ਰੋਬਲਮ।
ਹਾਂ, ਨਹੀਂ, ਮੈਂ ਵੀਡੀਓ ਰਾਹੀਂ ਤਾਂ ਪੁੱਛਿਆ ਵੀ ਜਿਹੜੇ ਡਾਊਟ ਤੇਰੇ ਵਾਲੀ ਫੀਡ ਰਿਗਾਰਡਿੰਗ ਮੇਰੀ ਵੀਡੀਓ ਪਾਉਣ ਤੋਂ ਬਾਅਦ ਮੇਰੇ ਕੋਲੇ ਆਏ, ਉਹ ਮੈਂ ਤੈਨੂੰ ਪੁੱਛਿਆ।
ਮੈਂ 100 ਦੀ ਇੱਕ ਗੱਲ ਸੁਣਾਉਂਦਾ ਡਾਕਟਰ ਸਾਹਿਬ, ਜਿੱਦਣ ਸ਼ੁਰੂ ਕੀਤਾ ਸੀ ਉਸ ਮਹੀਨੇ ਅਸੀਂ 650 ਥੈਲੇ ਵੇਚੇ ਸੀ, ਠੀਕ ਹੈ ਜੀ।
ਹੂੰ ਹੂੰ ਓਕੇ। ਹੂੰ
ਅੱਜ ਅਸੀਂ 13 ਤੋਂ 14,000 ਥੈਲਾ ਵੇਚ ਰਹੇ ਹਾਂ ਇੰਡੀਆ 'ਚ, ਠੀਕ ਹੈ ਜੀ।
ਓਕੇ, ਇੰਡੀਆ 'ਚ
ਇੰਡੀਆ 'ਚ 13 ਤੋਂ 14,000 ਨੂੰ ਅਸੀਂ ਹੱਥ ਲਾ ਰਹੇ ਹਾਂ। ਅਤੇ ਜੇ ਇਹ ਗੱਲ ਕੋਈ ਫਰਕ ਵਾਲੀ ਹੁੰਦੀ,
ਜੇ ਇਹਨੂੰ ਮਹੀਨੇ 'ਚ ਮਤਲਬ ਇੱਕ ਦਿਨ 'ਚ ਅੰਕੜਾ ਕੱਢਣਾ ਹੋਵੇ 13,000 ਦਾ, ਤੇ ਲਾ ਲਓ ਤੁਸੀਂ ਵੀ ਕਿੰਨੇ ਥੈਲੇ ਰੋਜ਼ ਬਣਦੇ ਆ।
ਹੁਣ ਤੁਸੀਂ ਕੱਢੀ ਚਲੋ, ਉਹਦਾ ਤਾਂ ਮੈਨੂੰ ਪਤਾ ਨਹੀਂ, ਮੈਂ ਤੁਹਾਨੂੰ ਕਲੀਅਰ ਦੱਸਤਾ, ਮਤਲਬ ਅਸੀਂ ਇਹਦਾ ਹੱਲ ਨਹੀਂ ਕੋਈ ਵੀ ਕਰ ਸਕਦੇ, ਠੀਕ ਹੈ ਨਾ।
ਹੂੰ ਹੂੰ
ਇਹਦਾ ਕੋਈ ਲੋਕਾਂ ਦਾ ਅਸੀਂ ਕੋਈ ਹੱਲ ਨਹੀਂ।
ਨਹੀਂ, ਹੱਲ ਕਰਨ ਦੀ ਤਾਂ ਆਪਾਂ ਗੱਲ ਹੀ ਨਹੀਂ ਕਰਦੇ, ਹੱਲ ਤਾਂ ਹੋ ਗਿਆ, ਹੱਲ ਤਾਂ ਹੋਇਆ ਪਿਆ।
ਹਾਂ ਅਸੀਂ ਲੋਕਾਂ ਹਾਂ
ਉਹ ਤਾਂ ਆਪਾਂ ਵੀਡੀਓ ਇਸ ਕਰਕੇ ਬਣਾਈ ਆ ਵੀ ਜਿਹੜੇ ਲੋਕਾਂ ਦੇ, ਸੱਜਣਾਂ ਦੇ, ਭਰਾਵਾਂ ਦੇ ਮੇਰੇ ਕੋਲੇ ਫੋਨ ਆਉਂਦੇ ਸੀ ਨਾ, ਮੈਂ ਕਿਹਾ ਵੀ ਕੋਈ ਗੱਲ ਨਹੀਂ, ਵੀ ਆਪਾਂ ਸਨੀ ਨੂੰ ਬਿਠਾ ਕੇ ਉਹਦੇ ਨਾਲ ਸਿੱਧੀ ਗੱਲ ਕਰ ਲਾਂਗੇ।
ਹੂੰ
ਠੀਕ ਆ, ਕਿਉਂਕਿ ਹਾਂ ਹਾਂ ਹੂੰ
ਨਹੀਂ, ਜਦੋਂ ਮਰਜ਼ੀ ਉਹਨਾਂ ਦੀ ਆਪਦੀ ਫੈਕਟਰੀ ਆ, ਮੋਸਟ ਜਦੋਂ ਮਰਜ਼ੀ ਵਿਜ਼ਿਟ ਕਰੋ, ਬਣਦੀ ਦੇਖੋ ਉੱਥੇ ਵੀ ਫੀਡ ਕਿਵੇਂ ਬਣਦੀ ਆ, ਤੁਹਾਨੂੰ ਹੋਰ ਡਾਊਟਸ ਕਲੀਅਰ ਹੋਣਗੇ।
ਬਿਲਕੁਲ
ਕੋਸ਼ਿਸ਼ ਤੁਹਾਡੇ ਚੰਗੇ ਲਈ ਕੀਤੀ ਆ, ਚੰਗਾ ਕਰਦਾ ਰਹਾਂਗੇ, ਮਤਲਬ ਇਹੀ ਸਾਡੇ ਕੋਲ ਹੈਗਾ।
ਹੂੰ ਹਾਂ
ਅਸੀਂ ਘੋੜਿਆਂ ਨੂੰ ਪਿਆਰ ਕਰਦੇ ਹਾਂ, ਸਾਡਾ ਹੋਰ ਕੋਈ ਮਕਸਦ ਨਹੀਂ। ਦੇਖੋ ਬਿਜ਼ਨਸ ਮੇਰੇ ਕੋਲ ਬਹੁਤ ਨੇ, ਡਾਕਟਰ ਸਾਹਿਬ ਨੂੰ ਪਤਾ ਮੇਰੇ ਹੋਰ ਵੀ ਬਿਜ਼ਨਸ ਨੇ।
ਹੂੰ ਹਾਂ, ਉਹ ਚਲੋ ਆਪਾਂ ਡਿਸਕਲੋਜ਼ ਕੀ ਕਰਨੇ ਆ ਉਹ।
ਮੇਰਾ ਇਹ ਕੋਈ ਫੀਡ ਦਾ ਕੋਈ ਵਧੀਆ ਮਤਲਬ ਵੱਡੇ ਲੈਵਲ ਦਾ ਬਿਜ਼ਨਸ ਸੋਚਿਆ ਨਹੀਂ ਸੀ, ਪਰ ਘੋੜੇ ਵਾਲਿਆਂ ਨੇ ਮੈਨੂੰ ਇੰਨਾ ਪਿਆਰ ਦਿੱਤਾ ਵੀ ਇਹ ਇੰਨਾ ਵੱਡਾ ਹੋ ਚੁੱਕਿਆ।
ਮੈਂ ਪਹਿਲਾਂ ਵੀ ਦੱਸੀ ਸੀ ਇਹ ਗੱਲ। ਹਾਂ ਯਾਰ, ਮੈਂ ਇੱਕ ਗੱਲ ਦੇਖੀ ਹੈ ਸਨੀ, ਘੋੜੇ ਵਾਲੇ ਸੱਜਣ ਐਸੇ ਨੇ ਨਾ, ਵਿੱਚ ਤਾਂ ਜੇ ਤੁਸੀਂ ਉਹਨਾਂ ਦਾ ਸਾਰੀ ਉਮਰ ਪਾਣੀ ਭਰੀ ਜਾਓ ਤਾਂ ਵੀ ਥੋੜ੍ਹਾ, ਵਿੱਚ ਵਿੱਚ ਐਸੇ ਆ ਵੀ ਉਹਨੂੰ ਦੇਖ ਕੇ ਇੱਕ ਵਾਰੀ ਬੰਦਾ ਮੰਨ ਲਾ ਵੀ ਜਿਵੇਂ ਕੋਈ ਕੌੜੀ ਚੀਜ਼ ਨਹੀਂ ਹੁੰਦੀ ਵੀ ਖਾ ਕੇ ਮੁੜ ਕੇ ਉਹੋ ਜਿਹੀ ਚੀਜ਼ ਨੂੰ ਦੇਖਣ ਨੂੰ ਵੀ ਜੀਅ ਨਹੀਂ ਕਰਦਾ, ਇਹੋ ਜਿਹੇ ਵੀ ਲੋਕ ਨੇ ਵਿੱਚ।
ਡਾਕਟਰ ਸਾਹਿਬ ਨਹੀਂ ਨਹੀਂ ਨਹੀਂ, ਘੋੜੇ ਵਾਲਾ ਕੋਈ ਵੀ ਨਹੀਂ ਮਾੜਾ।
ਹਾਂ
ਬੇਸਿਕਲੀ ਤੁਹਾਡੀ ਸੋਚ ਤੇ ਸਮਝ ਦਾ ਫਰਕ ਆ ਹਰੇਕ ਬੰਦੇ ਦੀ।
ਹਾਂ, ਨਹੀਂ ਮੈਂ ਇੱਕ ਗੱਲ ਜਾਣਦਾ, ਮਤਲਬ ਮੇਰੀ ਕਿਹੋ ਜਿਹੀ ਨੇਚਰ ਆ, ਜਿਹੜੀ ਚੀਜ਼ ਤੁਹਾਨੂੰ ਚੰਗੀ ਨਹੀਂ ਲੱਗਦੀ, ਮੰਨ ਲਓ ਮੇਰਾ ਕੰਮ ਪਸੰਦ ਨਹੀਂ ਤੈਨੂੰ, ਤੂੰ ਮੈਨੂੰ ਕਹਿ ਵੀ ਭਾਈ ਤੇਰਾ ਕੰਮ ਪਸੰਦ ਨਹੀਂ, ਤੂੰ ਓਕੇ ਆ, ਬਾਏ ਆ, ਠੀਕ ਆ, ਹੈ ਨਾ।
ਘੋੜੇ ਵਾਲਾ ਹਾਂ
ਇਹ ਕੀ ਗੱਲ ਹੋਈ ਵੀ ਮਤਲਬ ਮਗਰੋਂ ਲੱਤਾਂ ਖਿੱਚੀ ਚੱਲੋ?
ਕੁਛ ਨਹੀਂ ਹੁੰਦਾ ਡਾਕਟਰ ਸਾਹਿਬ, ਇਹ ਨੇਚਰ ਦਾ ਫਰਕ ਹੁੰਦਾ, ਹਰੇਕ ਇਨਸਾਨ ਦੀ ਆਪਣੀ ਆਪਣੀ ਨੇਚਰ ਹੁੰਦੀ ਆ।
ਹਾਂ ਦੇਖੋ, ਮੈਂ ਅੱਜ ਸਨੀ ਸਾਹਮਣੇ ਬੈਠਾ, ਠੀਕ ਆ, ਮੈਂ ਕਿਹੜਾ ਕੋਈ ਐਡ ਪ੍ਰਮੋਸ਼ਨ ਕਰਦਾ। ਜਿਹਨੂੰ ਸਨੀ ਵਾਲੀ ਫੀਡ ਪਸੰਦ ਆ ਉਹ ਪਾਓ, ਜਿਹਨੂੰ ਰਿਜ਼ਲਟ ਮਿਲਦਾ, ਠੀਕ ਆ। ਕੋਈ ਨਵਾਂ ਬੰਦਾ ਭਾਈ ਉਹ ਪਾ ਕੇ ਜੇ ਉਹਨੂੰ ਰਿਜ਼ਲਟ ਮਿਲਦਾ ਤਾਂ ਪਾਇਓ, ਨਹੀਂ ਗਾਹਾਂ ਪਾਉਣ ਦੀ ਲੋੜ ਨਹੀਂ, ਠੀਕ ਨਹੀਂ?
ਹਾਂ,
ਇਹ ਤਾਂ ਹਰ ਜੈਨੂਅਨ ਗੱਲ ਆ ਨਾ।
ਮੈਂ ਤਾਂ ਕਹਿੰਦਾ ਜੀ ਇੱਕ ਬੈਗ ਖਰੀਦੋ ਪਰ ਹਾਂ ਬਸ ਉਹ ਪਾਓ ਚਾਹੇ।
ਇੱਕ ਬੈਗ ਖਰੀਦੋ, ਪਾਓ, ਚੈੱਕ ਕਰੋ।
ਅਸੀਂ ਤਾਂ ਸ਼ੁਰੂ ਤੋਂ ਹੀ ਕਹਿੰਦੇ ਵੀਰੇ, ਮੈਨੂੰ ਕਈ ਵਾਰ ਆ ਜਾਊਗਾ ਨਵੇਂ ਬੰਦੇ ਦਾ, ਭਾਜੀ 25 ਭੇਜ ਦਿਓ, 30 ਭੇਜ ਦਿਓ, ਮੈਂ ਕਿਹਾ ਵੀਰੇ ਪਹਿਲਾਂ ਪਾਈ ਆ?
ਹਾਂ, ਪਰ ਇੰਨੀ ਕੁ ਮੈਨੂੰ ਤਸੱਲੀ ਆ।
ਨਹੀਂ ਭਾਜੀ ਇੱਕ ਲੈ ਲਾ।
ਮੈਨੂੰ ਕਈ ਬੰਦਿਆਂ ਨੇ ਮੈਨੂੰ ਫੋਨ ਕਰਿਆ, ਇੱਕ ਡੇਰਾ ਉੱਧਰ ਸੰਗਰੂਰ ਵਾਲੀ ਸਾਈਡ,
ਉਹਨਾਂ ਦਾ ਆਪਣਾ।
ਹਾਂ, ਕਹਿੰਦੇ ਅਸੀਂ ਉਹਨਾਂ ਨੂੰ ਕਿਹਾ ਸੀ ਵੀ ਸਾਨੂੰ 15 ਕੁਇੰਟਲ ਭੇਜ ਦਿਓ, ਕਹਿੰਦੇ ਉਹ ਕਹਿੰਦੇ ਵੀ ਨਹੀਂ ਇੰਨੀ ਨਹੀਂ ਅਸੀਂ ਭੇਜਦੇ, ਪਹਿਲਾਂ ਚੈੱਕ ਕਰੋ ਪਾ ਕੇ।
ਹਾਂ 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 ਡਾਕਟਰ ਸਾਹਿਬ, ਆਪਾਂ ਨੂੰ ਹੈ ਹੀ ਨਹੀਂ ਕੱਲ੍ਹ ਉਹ ਕਰਨਾ ਵਾ ਵੀ ਕੀ ਆ, ਅਗਲੇ ਦਾ ਨੁਕਸਾਨ ਨਾ ਹੋਵੇ ਮਾੜੀ ਜਿਹੀ ਗੱਲ ਪਿੱਛੇ।
ਹਾਂ ਹਾਂ ਹਾਂ, ਹੂੰ
ਇੱਕ ਅਸੀਂ ਕਹਿੰਦੇ ਇੱਕ ਲੈ ਜਾ ਭਰਾਵਾ ਪਹਿਲੀ ਵਾਰ ਵਾਲਾ, ਤੈਨੂੰ ਫਿੱਟ ਲੱਗੀ ਪਾ ਲਈ, ਨਹੀਂ ਫਿੱਟ ਲੱਗੀ ਨਾ ਲੈ ਕੇ ਜਾਈ।
ਹੂੰ,
ਹੁਣ ਇਹ ਤੋਂ ਬਾਅਦ ਤਾਂ ਅਸੀਂ ਕੁਝ ਕਰ ਨਹੀਂ ਸਕਦੇ,
ਹਾਂ। ਅਤੇ ਇਹ ਸੱਜਣੋ ਸਾਰੀ ਫੀਡ 'ਤੇ ਗੱਲਬਾਤ ਸੀਗੀ। ਵੀਡੀਓ ਨਾ ਆਉਣ ਦਾ ਕਾਰਨ ਮੈਂ ਤੁਹਾਨੂੰ ਦੱਸ ਦਿੰਦਾ, ਮੇਰੀ ਸਿਹਤ ਠੀਕ ਨਹੀਂ ਸੀ, ਮੇਰੇ ਬਾਲ ਡਕਟ ਦੇ ਵਿੱਚ ਪ੍ਰੋਬਲਮ ਸੀਗੀ, ਲੀਵਰ ਦੇ ਵਿੱਚ, ਅਤੇ ਹੁਣ ਉਹ ਠੀਕ ਆ। ਅਤੇ ਅੱਗੇ ਅੱਗੇ ਵੀਡੀਓ ਵੀ ਆਉਣਗੀਆਂ। ਤੁਹਾਡੇ ਨਾਲ ਇਨਫੋਰਮੇਸ਼ਨ ਲਈ ਮੈਂ ਘੱਟੋ ਘੱਟ 100 ਕਿਤਾਬ ਇਕੱਠੀ ਕੀਤੀ ਆ, ਠੀਕ ਹੈ। ਉਹ ਸਾਰੀ ਗੱਲ ਆਪਾਂ ਇਹਦੇ ਵਿੱਚ ਨਹੀਂ ਕਰਦੇ, ਜਿਹੜੀ ਮੰਨ ਲਾ ਪਹਿਲਾਂ ਜਿਹੜਾ ਇੰਸੀਡੈਂਸ ਹੋਇਆ, ਠੀਕ ਹੈ, ਅਤੇ ਉਹ ਆਪਾਂ ਗੱਲ ਨਹੀਂ ਕਰਦੇ।
ਉਹ ਛੱਡੋ।
ਅਤੇ ਊਂ ਉਹਨਾਂ ਨੂੰ ਖੁੱਲ੍ਹੀ ਛੁੱਟੀ ਆ ਸਾਰੇ ਸੱਜਣਾਂ ਨੂੰ, ਜਿਨ੍ਹਾਂ ਨੇ ਪਿਆਰ ਕਰਨਾ ਦਿਲ ਖੋਲ੍ਹ ਕੇ ਕਰੋ, ਜਿਹਨੇ ਨਫ਼ਰਤ ਕਰਨੀ ਆ ਉਹ ਵੀ ਦਿਲ ਖੋਲ੍ਹ ਕੇ ਕਰਿਓ, ਦਿਲ 'ਚ ਨਾ ਰੱਖਿਓ, ਠੀਕ ਹੈ ਜੀ। ਅਤੇ ਸਾਰੇ ਸੱਜਣਾਂ ਨੂੰ ਮੇਰੇ ਵੱਲੋਂ ਬਹੁਤ ਸਾਰਾ ਪਿਆਰ, ਅਤੇ ਜਿੰਨਾ ਪਿਆਰ ਮੈਨੂੰ ਘੋੜੇ ਵਾਲੇ ਨੇ ਦਿੱਤਾ, ਸ਼ਾਇਦ ਮਰਨ ਤੋਂ ਬਾਅਦ ਇੰਨਾ ਰੱਬ ਨੇ ਵੀ ਨਹੀਂ ਦੇਣਾ, ਠੀਕ ਆ। ਫਿਰ ਹੁਣ ਇਸ ਗੱਲ ਕਰਕੇ ਕਿਸੇ ਦੀ ਘਬਰਾਹਟ ਨਹੀਂ। ਅਤੇ ਇਹ ਮੇਰੇ ਮੰਨ ਲਾ ਇਹ ਮੇਰਾ ਭਤੀਜਾ, ਠੀਕ ਹੈ, ਸੁਖਰਾਜ, ਅਤੇ ਆਹ ਇਹਦਾ ਮਿੱਤਰ ਆ ਮੁੰਡਾ, ਅਤੇ ਸਨੀ ਬੈਠਾ। ਅਸੀਂ ਸਾਰੀ ਗੱਲਬਾਤ ਤੁਹਾਡੇ ਨਾਲ ਫੀਡ ਦੀ ਕਰੀ ਆ, ਘੋੜਿਆਂ ਦੀ ਕਰੀ ਆ। ਜੇ ਕੋਈ ਡਾਊਟ ਹੋਇਆ ਨਾ ਕਮੈਂਟ ਕਰ ਦਿਓ। ਸਨੀ ਵਾਲੀਆਂ ਚਾਹੇ 20 ਵੀਡੀਓ ਬਣਾਉਣੀਆਂ ਪੈ ਜਾਣ, ਤੁਸੀਂ 20 ਬਣਾਉਂਗਾ, ਪਰ ਮਨ 'ਚ ਕੋਈ ਸਵਾਲ ਨਾ ਰੱਖਿਓ, ਠੀਕ ਹੈ। ਪਹਿਲਾਂ ਵੀ ਮੈਨੂੰ ਕਈ ਸਵਾਲ ਆਏ, ਉਦੋਂ ਮੇਰੀ ਸਿਹਤ ਨਹੀਂ ਸੀ ਠੀਕ।
ਸਭ ਲਈ ਓਪਨ ਆ ਵੀਰੇ ਫੈਕਟਰੀ, ਜਿਹੜਾ ਮਰਜ਼ੀ ਆ ਕੇ ਵਿਜ਼ਿਟ ਕਰ ਸਕਦਾ, ਓਪਨਲੀ ਆ।
ਹਾਂ, ਜਿਹੜਾ ਮਰਜ਼ੀ steroid ਚੱਕ ਕੇ ਲੈ ਜਿਓ, ਜਿਹੜਾ ਪਿਆ ਉੱਥੇ, ਜਿਹੜਾ ਮਰਜ਼ੀ ਦੇਖ ਕੇ ਜਿੰਨਾ ਮਰਜ਼ੀ ਪਵਾ ਲਿਓ, ਠੀਕ ਹੈ, ਖੁੱਲ੍ਹੀ ਛੁੱਟੀ ਆ। ਅਤੇ ਜਿਹੜੀਆਂ ਬੱਚਾ ਖੋਰਦੀਆਂ ਨੇ ਘੋੜੀਆਂ, ਮਤਲਬ ਸਨੀ ਵਾਲੀ ਫੀਡ ਨਾਲ, ਉਹ ਵੀ ਹਟ ਗਈਆਂ, ਮਤਲਬ ਵੀ ਉਹ ਉਹਨੂੰ ਕੀ ਕਹੀਏ?
ਕੁਛ ਨਹੀਂ ਕੋਰਦੀਆਂ।
ਉਹ ਸਤਿ ਸ੍ਰੀ ਅਕਾਲ ਆ ਉਹ।
ਕਾਹਨੂੰ ਕਾਹਨੂੰ ਕਾਹਨੂੰ, ਕੁਛ ਨਹੀਂ ਹੈਗਾ, ਮਨ ਦਾ ਵਹਿਮ ਆ ਜੀ ਇਹ, ਕੁਛ ਨਹੀਂ ਹੈਗਾ।
ਹਾਂ,
ਤੇ ਆਨੰਦ ਲਓ।
ਨਹੀਂ, ਅਫਵਾਹਾਂ ਦੀ ਗੱਲ ਕਰਦੇ ਆ।
ਦੇਖੋ, ਨਹੀਂ ਅਫਵਾਹ ਮੇਰੇ
ਉਹ ਕਹਿੰਦੇ ਨੇ ਦੇਬੀ ਦਾ ਸ਼ੇਅਰ ਇੱਕ, ਕਹਿੰਦਾ ਅਫਵਾਹਾਂ ਸੁਣ ਕੇ ਐਵੇਂ ਨਾ ਬਦਨਾਮ ਕਰੀ ਜਾ, ਦੇਬੀ ਨੂੰ ਸਮਝਣਾ ਹੈ ਤਾਂ ਮੁਲਾਕਾਤ ਕਰਕੇ ਵੇਖ,
ਮੈਂ ਕੀ ਕਹਿ ਰਿਹਾ, ਫੈਕਟਰੀ ਆਓ ਨਾ, ਫਿਰ ਪਤਾ ਲੱਗੂਗਾ ਨਾ।
ਫਿਰ ਪਤਾ ਲੱਗੇ।
ਗੱਲ ਤਾਂ ਉੱਥੇ ਹੀ ਆ ਗਈ ਨਾ ਵੀ ਫੈਕਟਰੀ ਆਓ, ਪਤਾ ਲੱਗੂਗਾ ਤੁਹਾਨੂੰ ਕਿਵੇਂ ਉੱਥੇ ਕੰਮ ਹੁੰਦਾ, ਕੀ ਸਿਸਟਮ ਆ ਔਰ ਕਿੰਨਾ ਜਿਹੜਾ ਮਟੀਰੀਅਲ ਯੂਜ਼ ਹੁੰਦਾ, ਵੀ ਕਿੰਨੀ ਕੁ ਕੁਆਲਿਟੀ ਆ ਉਸ ਮਟੀਰੀਅਲ ਦੀ।
ਸਹੀ ਗੱਲ ਆ। ਹੂੰ ਹੂੰ
ਕਿਉਂਕਿ ਜਦੋਂ ਥੈਲੇ 'ਚ ਪੈ ਗਿਆ, ਉਹ ਬ੍ਰੇਕ ਹੋ ਗਿਆ, ਉਹ ਹੀਟ ਹੋ ਗਿਆ, ਉਹ ਰੋਸਟ ਹੋ ਗਿਆ।
ਹੂੰ ਹੂੰ
ਦੇਖੋ ਸਾਡੇ ਰੋਸਟਡ ਦਾ ਰੋਸਟ ਕਰਨ ਵਾਲਾ ਕਿੱਡਾ ਵੱਡਾ ਪਲਾਂਟ ਲੱਗਿਆ ਹੋਇਆ ਹੈ ਨਾ।
ਹੂੰ ਰੋਸਟਡ ਨੂੰ ਫੰਗਸ ਨਹੀਂ ਪੈਂਦੀ ਛੇਤੀ, ਇਹ ਉਹਦਾ ਬੈਨੀਫਿਟ ਰਹਿੰਦਾ।
ਤੁਸੀਂ ਹੋਰ ਵੀ ਫੈਕਟਰੀਆਂ ਵਿਜ਼ਿਟ ਕਰੋ। ਹਾਂ, ਮਤਲਬ ਡਾਈਜੈਸ਼ਨ ਵੀ ਜ਼ਿਆਦਾ ਹੁੰਦੀ ਉਹਦੀ।
ਹਾਂ, ਡਾਈਜੈਸ਼ਨ ਉਹ ਤਾਂ ਹੀ ਪੈਂਦੀ ਹੈ ਨਾ ਜਦੋਂ ਉਹਦੇ 'ਚ ਟੌਕਸੀਸਿਟੀ ਨਹੀਂ ਪੈਦਾ ਹੁੰਦੀ।
ਹਾਂ, ਤੇ ਸਟੀਮ ਰੋਸਟਡ ਦਾ ਪਲਾਨ ਸਾਡੇ ਕੋਲ ਲੱਗਿਆ। ਹੋਰ ਵੀ ਫੈਕਟਰੀਆਂ ਵਿਜ਼ਿਟ ਕਰੋ ਜਿੱਥੇ ਫੀਡ ਬਣਦੀ ਆ ਤੇ ਉਹਨਾਂ ਨੂੰ ਵੀ ਚੈੱਕ ਕਰੋ।
ਹੂੰ ਚੱਲ ਸਾਰੇ ਭਰਾ ਨਹੀਂ ਆ ਸਕਦੇ ਨਾ, ਆਪਾਂ ਕਿਸੇ ਦਿਨ ਸਾਰੀ ਫੈਕਟਰੀ ਵਿਜ਼ਿਟ ਕਰਾਉਂਦੇ ਹਾਂ ਵੀਡੀਓ 'ਚ, ਖੁੱਲ੍ਹਾ ਜਿਹਾ ਟਾਈਮ ਕੱਢ ਕੇ।
ਹਾਂ, ਉਹ ਜਦੋਂ ਮਰਜ਼ੀ, ਜਦੋਂ ਮਰਜ਼ੀ, ਜਦੋਂ ਮਰਜ਼ੀ।
ਤੇ ਜਲਦੀ ਸਨੀ ਭਾਈ ਤੈਨੂੰ ਇਨਵਾਈਟ ਵੀ ਆ, ਠੀਕ ਆ?
ਨਹੀਂ, ਮੈਂ ਜਲਦੀ ਤੋਂ ਜਲਦੀ ਪਹੁੰਚੂਗਾ ਡਾਕਟਰ ਸਾਹਿਬ।
ਆ ਮੇਰੇ ਕੋਲੇ ਘਰੇ ਪਹੁੰਚੋ ਭਾਈ ਬਸ਼ੇਰਾ ਦੇਖਣ।
ਜੀ ਜੀ।
ਵੈਸੇ ਚਲੋ ਤੇਰਾ ਬਿਜ਼ਨਸ ਮਤਲਬ ਬਾਹਲੇ ਥਾਵੇਂ ਖਿਲ ਰਿਹਾ ਹੋਇਆ, ਬੰਦਾ ਤੂੰ ਇਕੱਲਾ, ਕੋਈ ਗੱਲ ਨਹੀਂ। ਤੇ ਤਾਂ ਕਿਹਾ ਤਾਂ ਉਦਾਂ ਹੀ ਸੀਗਾ ਵੀ ਮੈਂ ਆਉਂਗਾ, ਹਨਾ? ਤੇ ਕੁਛ ਮੇਰਾ ਵੀ ਟਾਈਮ ਤੈਨੂੰ ਪਤਾ ਹੀ ਆ, ਮੈਂ ਵੀ ਮਤਲਬ ਘਰੇ ਬਾਹਲਾ ਹੀ ਰਹਿਣਾ।
ਬਸ ਉਲਝ ਜਾਂਦਾ। ਹਾਂ,
ਤੇ ਇਸ ਕਰਕੇ ਸੱਜਣੋ, ਬਹੁਤ ਸਾਰਾ ਪਿਆਰ ਤੁਹਾਨੂੰ ਦਿਲੋਂ, ਸੱਚੀ ਦਿਲੋਂ ਪਿਆਰ ਆ ਤੁਹਾਨੂੰ, ਠੀਕ ਆ? ਜਿਹੜੀ ਵੀ ਚੀਜ਼, ਮੈਂ ਨਹੀਂ ਕਹਿੰਦਾ ਸਨੀ ਵਾਲੀ ਫੀਡ ਪਾਓ, ਪਰ ਵਰਤ ਕੇ ਜ਼ਰੂਰ ਦੇਖ ਲਿਓ। ਜੇ ਤੁਹਾਨੂੰ ਰਿਜ਼ਲਟ ਨਾ ਮਿਲਿਆ, ਆ ਬੈਠਾ ਸਨੀ, ਮੈਨੂੰ ਨਾ ਫੜਿਓ, ਠੀਕ ਆ?
<laughs> ਮੈਂ ਬੈਠਾ ਜੀ, ਕੋਈ ਦਿੱਕਤ ਨਹੀਂ, ਮੈਂ ਜ਼ਿੰਮੇਵਾਰੀ ਚੱਕਦਾ।
ਹਾਂ, ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਮਿਲਦੇ ਆ ਨੈਕਸਟ ਵੀਡੀਓ 'ਚ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ।
ਸਤਿ ਸ਼੍ਰੀ ਅਕਾਲ।